ਪਹਿਲਾਂ ਲੰਚ ਡਿਨਰ ਦੀ ਫੈਸਿਲਿਟੀ ਸੀ, ਹੁਣ ਇਹਨਾਂ ਨੇ ਬ੍ਰੇਕਫਾਸਟ ਵੀ ਸ਼ੁਰੂ ਕਰ ਦਿੱਤਾ ਹੈ। ਔਰ ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਇੱਥੇ ਆ ਕੇ ਆਪਣੇ ਦੋਸਤਾਂ ਨਾਲ, ਆਪਣੇ ਪਰਿਵਾਰ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਹੋ, ਤਾਂ ਤੁਹਾਡੀ ਯਾਰੀ ਦੋਸਤੀ, ਤੁਹਾਡਾ ਆਪਣੇ ਪਿਆਰ, ਤੁਹਾਡਾ ਆਪਣੇ ਪਰਿਵਾਰ ਨਾਲ ਪਿਆਰ ਜਿਹੜਾ ਆ ਉਹ ਹੋਰ ਗੂੜਾ ਹੋ ਜਾਂਦਾ। ਕੀ ਆਰਡਰ ਹੈ ਜਿਹੜਾ ਤੁਸੀਂ ਇੱਥੋਂ ਦੇ ਜਿਹੜੇ ਆਉਂਦੇ ਆ ਟੈਲੈਂਟ ਉਹਨਾਂ ਨੂੰ ਲਿਖਾਓਗੇ ਜੀ?
ਦੇਖੋ, ਇੱਥੇ ਦਾ ਮੇਰਾ ਸਭ ਤੋਂ ਫੇਵਰੇਟ ਤਾਂ ਹੈ ਚਾਂਪ, ਮਸਾਲਾ ਚਾਂਪ ਜਾਂ ਮਚ ਮਲਾਈ ਚਾਂਪ।
ਹੂੰ
ਇਹਨਾਂ ਦਾ ਟੇਸਟ ਅਤੇ ਕੁਆਂਟਿਟੀ ਬਹੁਤ ਅੱਛੀ ਹੈ।
ਕੁਆਂਟੀਟੀ ਬਹੁਤ ਅੱਛੀ ਹੈ।
ਕੁਆਂਟਿਟੀ ਬਹੁਤ ਅੱਛੀ ਹੈ ਔਰ ਇੱਦਾਂ ਨਹੀਂ ਕਿ ਅਗਰ ਕੁਆਂਟਿਟੀ ਅੱਛੀ ਹੈ ਤਾਂ ਕੁਆਲਿਟੀ ਵਿੱਚ ਕੰਪਰੋਮਾਈਜ਼ ਕੀਤਾ ਗਿਆ।
ਹੂੰ ਹੂੰ
ਕੁਆਲਿਟੀ ਵੀ ਬਹੁਤ ਅੱਛੀ ਹੈ।
ਹੂੰ
ਅਗਰ ਤੁਸੀਂ ਫੈਮਿਲੀ ਦੇ ਨਾਲ ਪ੍ਰੈਫਰ ਕਰਦੇ ਹੋ ਆਉਣਾ, ਤਾਂ ਇੱਥੇ ਕੁਆਲਿਟੀ ਕੁਆਂਟਿਟੀ ਫਾਈਂਡ ਕਰ ਰਹੇ ਹੋ ਤਾਂ ਜ਼ਰੂਰ ਆਓ।
ਪਹਿਲੀ ਵਾਰ ਆਏ ਆ ਕਿ ਰੈਗੂਲਰ ਇੱਥੇ ਆ ਕੇ ਖਾਣਾ ਖਾਂਦੇ ਹੋ?
ਨਹੀਂ ਭਾਅ ਜੀ, ਆਪਾਂ ਰੈਗੂਲਰ ਆਈਦਾ ਇੱਥੇ।
ਹੂੰ
ਜਦੋਂ ਵੀ ਲੰਘੀਦਾ, ਜਦੋਂ ਵੀ ਆਪਾਂ ਇੱਧਰ ਦੇਖੀਦਾ ਤਾਂ ਹਮੇਸ਼ਾ ਆਪਾਂ ਇੱਥੋਂ ਹੋ ਕੇ ਜਾਈਦਾ ਆ।
ਹੂੰ food ਕਿਹੋ ਜਿਹਾ?
ਹਾਂਜੀ। ਭਾਅ ਜੀ, food ਇੱਕ ਨੰਬਰ ਹੈ, ਬਹੁਤ ਵਧੀਆ food ਹੈ। ਆਪਾਂ ਹਰੇਕ ਨੂੰ ਰੈਕਮੈਂਡ ਕਰਦੇ ਹਾਂ ਕਿ ਜੇ ਤੁਸੀਂ ਟੇਸਟ ਖਾਣਾ ਤਾਂ ਤੁਸੀਂ ਤੰਦੂਰੀ ਅੱਡੇ ਜਾ ਕੇ ਆਓ।
ਹੂੰ ਅੱਜ ਕੀ ਕੀ ਆਰਡਰ ਕੀਤਾ ਫਿਰ?
ਅੱਜ ਭਾਅ ਜੀ ਵੈਜ ਚਿਕਨ।
Veg chicken?
ਹਾਂਜੀ।
ਉਹ ਕਿੱਦਾਂ?
ਸ਼ੌਕ ਹੋ ਗਏ ਸੁਣ ਕੇ?
ਹਾਂ, ਮੈਂ ਕਿਹਾ ਸ਼ਾਇਦ ਜਿਹੜਾ ਮੁਰਗਾ ਉਹ ਚਿਕਨ ਨਹੀਂ ਖਾਂਦਾ।
ਮੈਂ ਵੀ ਪਹਿਲਾਂ ਸੁਣ ਕੇ ਸ਼ੌ ਆਪਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਦੇ ਤੇ ਵੀ ਮੱਖਣੀ ਦੀ ਭਰਮਾਰ ਦੇਖੋ ਔਰ ਨਾਲ ਪਨੀਰ ਹੀ ਪਨੀਰ ਆ। ਆਮੂਮਨ ਅਸੀਂ ਦੇਖਦੇ ਆ ਕਿ ਤਰੀ ਜ਼ਿਆਦਾ ਤੈਰਦੀ ਹੁੰਦੀ ਹੈ, ਤਰੀ ਚੋਂ ਪਨੀਰ ਲੱਭਣਾ ਪੈਂਦਾ, ਇਹਦੇ ਵਿੱਚ ਤਰੀ ਲੱਭਣੀ ਪੈਣੀ ਹੈ।
ਜੀ ਜੀ ਇਹ ਸਹੀ ਗੱਲ।
ਇਹਦੇ ਇੱਧਰਲੀ ਗੱਲ ਕਰੀਏ, ਆਈ ਜਰਾ ਦਾਲ ਦਿਖਾਈ, ਤਾਂ ਦਾਲ 'ਚ ਵੀ ਤੁਸੀਂ ਦੇਖੋ ਐਕਚੁਅਲ 'ਚ ਮੱਖਣੀ ਹੈ ਔਰ ਦਾਲ ਦੀ ਜਿਹੜੀ ਲੁੱਕ ਹੈ, ਕਹਿੰਦਾ ਨਛੱਤਰ। ਆਹ ਦੇਖੋ ਲੈ, ਅੰਦਰ ਤੁਸੀਂ ਕੜਛੀ ਵੀ ਮਾਰਦੇ ਆ ਤਾਂ ਵੀ ਮੱਖਣੀ ਸਾਹਮਣੇ ਆਉਂਦੀ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਾਰੀ ਟੇਸਟ ਜ਼ਰੂਰ ਕਰਕੇ ਦੇਖੋ। ਇੱਕ ਤਾਂ ਇਹਨਾਂ ਦੀ ਚਾਂਪ ਬਹੁਤ ਬੈਸਟ ਆ ਅਤੇ ਇੱਕ ਆ ਜਿਹੜਾ ਇਹਨਾਂ ਦੇ ਵੈਜ ਚਿਕਨ ਪੋਪਕੋਰਨ ਆ, ਇਹ ਬੜੇ ਅਲਟੀਮੇਟ ਹੁੰਦੇ।
ਆਹ ਖਾ ਕੇ ਦੱਸੋ ਪੀਸ ਕੀ ਨਿਕਲਦੀ ਅੰਦਰੋਂ ਆਵਾਜ਼।
ਬਸ ਖਾ ਤਾਂ ਲਏ ਆ।
ਨਹੀਂ, ਉਹ ਪੀਸ ਖਾਓ ਹੁੰਦੀ ਪੱਕ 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 ਖਾਓ ਤੁਸੀਂ। ਜੀ ਰਕੇਸ਼, ਤੁਸੀਂ ਮਸਾਲਾ ਚੈਂਪ ਟੇਸਟ ਕੀਤੀ ਆ, ਕਿਹੋ ਜਿਹੀ ਲੱਗੀ?
No doubt, awesome.
Awesome, ਵਧੀਆ ਹੋ ਗਿਆ ਮੌਸਮ ਅੱਜ।
Awesome. ਬਿਲਕੁਲ ਬਿਲਕੁਲ। ਇਹ ਖਾ ਕੇ ਮੌਸਮ ਵੀ ਵਧੀਆ ਲੱਗਣ ਲੱਗ ਪਿਆ।
ਅੱਛਾ, ਨਵੇਂ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਤੁਸੀਂ ਇਹ ਮਸਾਲਾ ਚੈਂਪ ਟਰਾਈ ਕੀਤੀ ਆ, ਇਹਨਾਂ ਦੇ ਵਿੱਚ ਕੀ ਵੱਖਰਾ ਲੱਗਿਆ?
ਜੀ। ਇਹ ਇੱਦਾਂ ਲੱਗਦੀ ਜਿੱਦਾਂ ਫਰੈਸ਼ ਬਣੀ ਹੁੰਦੀ ਹੈ, ਠੀਕ ਹੈ ਨਾ?
ਹੂੰ
ਕਰੰਚੀ ਵੀ ਬਿਲਕੁਲ ਐਕੂਰੇਟ ਆ, ਜੂਸੀ ਕਰੰਚੀ ਵੀ ਆ।
ਜੂਸੀ ਵੀ ਹੈ, ਕਰੰਚੀ ਵੀ ਹੈ। ਤੁਸੀਂ ਪਹਿਲਾਂ pizza ਆਰਡਰ ਕੀਤਾ ਸੀ?
ਹਾਂਜੀ ਹਾਂਜੀ pizza ਖਾਂਦੇ ਸੀ ਪਹਿਲਾਂ।
ਖਾਸ pizza ਖਾਣਾ ਨੇ ਆ, ਮਤਲਬ ਵਧੀਆ ਕੀ ਲੱਗਦਾ pizza 'ਚ?
ਹਾਂਜੀ, ਰੈਗੂਲਰ ਜਾਂਦੇ ਹਾਂ ਜੀ। ਪੀਜ਼ੇ ਬੇਸ ਬਹੁਤ ਵਧੀਆ ਹੁੰਦਾ ਹੈ, ਜਿੱਦਾਂ ਵੈਜੀਟੇਬਲ ਫਰੈਸ਼ ਹੁੰਦੀਆਂ ਆ ਅਤੇ ਹਾਂਜੀ, ਉਹਦਾ ਖਾਣ ਨੂੰ ਵੀ ਟੇਸਟ ਵਧੀਆ ਹੁੰਦਾ ਜੀ।
ਹੂੰ ਥਿੰਨ ਹੁੰਦਾ ਨਾ ਥੋੜਾ ਇਹਨਾਂ ਦਾ, ਬਾਕੀ ਨਾਲੋਂ ਥੋੜਾ ਥਿੰਨ ਆ।
ਹਾਂਜੀ, ਥਿੰਨ ਹੁੰਦਾ ਇਹਨਾਂ ਪੀਜ਼ੇ ਦਾ। ਹਾਂਜੀ ਹਾਂਜੀ, ਬਹੁਤ ਵਧੀਆ ਯਾਨੀ ਟੇਸਟ ਹੁੰਦਾ।
ਕਦੀ ਇੱਦਾਂ ਤਾਂ ਨਹੀਂ ਤੁਸੀਂ ਆਏ ਆ, ਜਿਵੇਂ ਤੁਸੀਂ ਕਿਹਾ ਰੈਗੂਲਰ ਆਉਂਦੇ ਆ, ਕਿ ਮਤਲਬ ਆ ਕੇ ਕਦੀ ਨਿਰਾਸ਼ ਹੋ ਕੇ ਗਏ ਹੋ?
ਹਾਂਜੀ। ਨਹੀਂ ਨਹੀਂ ਨਹੀਂ।
ਮੈਂ ਰਕੇਸ਼ ਨੂੰ ਕਿਹਾ ਕਿ ਕੀ ਖਾਊਂਗਾ, ਕਹਿੰਦਾ ਪਹਿਲਾਂ ਪਨੀਰ ਹੀ ਆਉਣ ਦੋ। ਮੈਂ ਕਿਹਾ ਮਹਿੰਗੀ ਚੀਜ਼ ਨੂੰ ਪੈਣਾ। ਤਾਂ ਤੁਸੀਂ ਪਨੀਰ ਦੇ ਸਾਈਜ਼ ਦੇਖੋ, ਪਨੀਰ ਦਾ ਜੋ ਇਹ ਦੇ ਰਹੇ ਆ ਕੜਾਈ ਪਨੀਰ ਦੇ ਅੰਦਰ, ਤਾਂ ਸਾਈਜ਼ ਬਹੁਤ ਅੱਛਾ ਹੈ। ਔਰ ਨਾਲ ਦੀ ਨਾਲ ਤਰੀ ਨੂੰ ਟੱਚ ਕਰਕੇ ਦੇਖਦੇ ਹਾਂ।
ਮੈਗਨੀਫੀਸ਼ੈਂਟ, ਕਮਾਲ ਹੈ।
ਇੱਥੇ ਚੀਜ਼ ਇੰਨੀ ਪਿਓਰ ਆ ਭਾਅ ਜੀ, ਕੋਈ ਮਿਲਾਵਟ ਹੈ ਨਹੀਂ ਗੀ। ਅਸੀਂ ਇੱਥੇ ਖਾ ਲਈਦਾ, ਕੋਈ ਫਰਕ ਨਹੀਂ।
ਤੁਹਾਡੀਆਂ ਟੈਲਾਂ ਵਾਂਗ ਸਟੈਂਡਰਡ ਦਾ ਕੰਮ ਹੈ ਕਿ ਪ੍ਰੀਮੀਅਮ ਦਾ ਕੰਮ ਹੈ?
ਮਾਲ ਭਾਅ ਜੀ ਪ੍ਰੀਮੀਅਮ ਤੋਂ ਵੀ ਉੱਪਰ ਹੀ ਆ ਮੈਂ ਕਹਾਂ, ਕਿਉਂਕਿ ਨਾ ਟੇਸਟ ਵਧੀਆ ਭਾਅ ਜੀ।
ਮਾਲ ਪ੍ਰੀਮੀਅਮ ਦਾ ਹੀ। ਹਾਂ,
ਇੱਕ ਤਾਂ ਹੁੰਦੀ ਮਿਲਾਵਟ ਵਾਲਾ ਹਿਸਾਬ, ਉਹ ਇਹਨਾਂ ਕੋਲ ਹੈ ਨਹੀਂ ਮੇਰੇ ਹਿਸਾਬ ਨਾਲ ਭਾਅ ਜੀ।
ਤਾਂ ਸਾਥੀਓ ਨੇ ਸਾਨੂੰ ਮੌਕਟੇਲ ਵੀ ਸਰਵ ਕੀਤੇ ਆ ਜੋ ਸੱਚੀ ਲਾਜਵਾਬ ਨੇ। ਇਧਰਲੇ ਪਾਸੇ ਤੁਸੀਂ ਦੇਖੋ ਕਿ ਗ੍ਰੀਨ ਐਪਲ ਸਰਵ ਕੀਤਾ ਹੈ, ਮੈਂਗੋ, ਔਰ ਮੈਨੂੰ ਇਹਨਾਂ ਨੇ ਸਪੈਸ਼ਲੀ ਵਰਜਨ ਫਲੇਵਰ ਦਿੱਤਾ ਕਿਉਂਕਿ ਇਹਨਾਂ ਨੂੰ ਪਤਾ ਕਿ ਹਾਲੇ ਤੱਕ ਸਲਮਾਨ ਖਾਨ ਦੀ ਤਰ੍ਹਾਂ ਮੈਂ ਵਰਜਨ ਹਾਂ। ਔਰ ਸੱਚੀ ਸੱਚੀ ਬਹੁਤ ਸਵਾਦ ਹੈ। ਜਿਨ੍ਹਾਂ ਨੇ ਮਨ ਬਣਾ ਲਿਆ ਤੰਦੂਰੀ ਅੱਡੇ ਜਾਣਾ, they need an offer, offer ਚਾਹੀਦੀ ਕੋਈ।
Offer ਚਲੋ ਤੁਹਾਡੇ ਕਹਿਣ ਤੇ ਦੇ ਦਿੰਦੇ ਆ ਫਿਰ, ਜਿਹੜੇ ਤੁਹਾਡੇ ਵੀਡੀਓ ਸ਼ੇਅਰ ਕਰਕੇ ਆਊਗਾ, ਦੋ ਚਾਂਪ ਨਾਲ ਇੱਕ ਚਾਂਪ ਫ੍ਰੀ ਆ।
ਦੋ ਹਾਂ, ਦੋ ਚਾਂਪਸ ਨਾਲ ਇੱਕ ਚਾਂਪ ਫ੍ਰੀ।
ਹਾਂਜੀ, ਪੰਦਰਾਂ ਤਰੀਕ ਤੱਕ।
ਓਕੇ, ਹੋਰ ਇੱਕ ਆਫਰ ਹੋਰ ਚਾਹੀਦੀ ਆ।
ਬਸ ਕਰੋ।
ਨਹੀਂ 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 ਚਾਹੀਦੀ ਨਹੀਂ ਤਾਂ ਆਪਾਂ ਵੀਡੀਓ ਬੰਦ ਕਰ ਦੇਣੀ ਹੁਣੀ।
ਚਲੋ ਫਿਰ ਇੱਦਾਂ ਕਰਦੇ ਹਾਂ, ਪੰਜ ਸੌ ਦਾ ਮਿਨੀਮਮ ਆਰਡਰ ਹੋਵੇ ਜਾਂ ਅਫਗਾਨੀ ਤੰਦੂਰੀ ਮੋਮੋਸ ਦੇ ਦੇਵਾਂਗੇ, ਜਾਂ ਦੇ ਦੇਵਾਂਗੇ ਹਨੀ ਚਿੱਲੀ ਪੋਟੈਟੋ ਜਾਂ Chilli potato.
ਹੂੰ ਓਕੇ ਓਕੇ। ਤੇ ਜੇ ਕਹਿੰਦੇ ਕਿ ਟੇਸਟ ਅਜਿਹਾ ਤੁਹਾਡੇ ਮੂੰਹ ਚੋਂ ਆਪਣੇ ਆਪ ਨਿਕਲੇਗਾ, ਵਾਹ। ਕਹਿੰਦੇ ਕਿ ਜਿੰਨਾ ਮਰਜ਼ੀ ਖਾ ਲਿਓ ਆਪਣੇ ਭਰਾਵਾਂ ਦੇ ਨਾਲ, ਆਪਣੇ ਯਾਰਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਤੁਹਾਡਾ ਬਿੱਲ ਬਹੁਤਾ ਨਹੀਂ ਆਏਗਾ। ਵੱਡਾ ਸਾਥੀਓ ਕਿ ਤੁਹਾਨੂੰ ਇੱਥੇ ਹਰ ਪਲੇਟ ਦੇ ਵਿੱਚ ਸਵਾਦ ਮਿਲੇਗਾ, ਤੁਹਾਡੀ ਯਾਰੀ ਇੱਥੇ ਆ ਕੇ ਹੋਰ ਗੂੜ੍ਹੀ ਹੋਵੇਗੀ, ਤੁਹਾਨੂੰ ਮਾਹੌਲ ਮਿਲੇਗਾ, ਤੁਸੀਂ ਕੁਆਲਿਟੀ ਟਾਈਮ ਆਪਣੇ ਦੋਸਤਾਂ ਨਾਲ ਸਪੈਂਡ ਕਰੋਗੇ। ਕੀ ਪੁੱਛਦੇ ਹੋ ਜਗ੍ਹਾ ਕਿੱਥੇ ਆ, ਤਾਂ ਭਾਈ ਇਹ ਤੁਹਾਡੀ ਫੇਵਰਟ ਜਗ੍ਹਾ ਹੈ ਜਿਹਦਾ ਨਾਮ ਹੈ tandoori adda ਸਾਥੀਓ, ਜਿਹਦਾ ਨਾਮ ਹੈ tandoori adda ਸਾਥੀਓ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਪਹੁੰਚੇ ਆ ਨਵਾਂਸ਼ਹਿਰ ਰਾਹੋਂ ਰੋਡ ਤੇ tandoori adda ਵਿਖੇ, ਜਿੱਥੇ ਹਰ ਪਲੇਟ ਦੇ ਵਿੱਚ ਸਵਾਦ ਮਿਲਦਾ, ਜਿੱਥੇ ਨੈਟਫਲਿਕਸ ਦੀ ਵੈਬ ਸੀਰੀਜ਼ ਵਾਂਗ ਆ ਕੇ ਤੁਹਾਡੀ ਜ਼ੁਬਾਨ ਨੂੰ ਚਸਕਾ ਲੱਗ ਜਾਂਦਾ ਕਿ ਬਾਰ-ਬਾਰ ਚਲੀਏ। ਸਾਫ ਸਫਾਈ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ। ਔਰ ਇਧਰਲੇ ਪਾਸੇ ਤੁਸੀਂ ਦੇਖੋ ਕਿ ਪਹਿਲਾਂ ਲੰਚ ਡਿਨਰ ਦੀ ਫੈਸਿਲਿਟੀ ਸੀ, ਹੁਣ ਇਹਨਾਂ ਨੇ ਬ੍ਰੇਕਫਾਸਟ ਵੀ ਸ਼ੁਰੂ ਕਰ ਦਿੱਤਾ ਹੈ। ਔਰ ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਇੱਥੇ ਆ ਕੇ ਆਪਣੇ ਦੋਸਤਾਂ ਨਾਲ, ਆਪਣੇ ਪਰਿਵਾਰ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਹੋ, ਤਾਂ ਤੁਹਾਡੀ ਯਾਰੀ ਦੋਸਤੀ, ਤੁਹਾਡਾ ਆਪਣੇ ਪਿਆਰ, ਤੁਹਾਡਾ ਆਪਣੇ ਪਰਿਵਾਰ ਨਾਲ ਪਿਆਰ ਜਿਹੜਾ ਆ ਉਹ ਹੋਰ ਗੂੜਾ ਹੋ ਜਾਂਦਾ। ਤਾਂ ਉਹ ਅੰਦਰ ਚੱਲ ਕੇ ਤੰਦੂਰੀ ਤੰਦੂਰੀ ਮਹਿਕ ਲੈਂਦੇ। ਆਓ ਅੰਦਰ ਆਉਂਦੀਆਂ ਜੀ ਤੰਦੂਰੀ ਮਹਿਕਾਂ, ਤੇ ਅੰਦਰ ਦੇ ਮਾਹੌਲ ਦੀ ਗੱਲ ਕਰਾਂ, ਬਹੁਤ ਵਾਰਮ ਹੈ, ਬਹੁਤ ਇਨਵਾਈਟਿੰਗ ਹੈ, ਤੇ ਹਰ ਇੱਕ ਕਾਰਨਰ ਦੀ ਆਪਣੀ ਕੋਈ ਨਾ ਕੋਈ ਸਟੋਰੀ ਹੈ।
ਸਰ, ਤੁਹਾਡਾ ਡਰਿੰਕ ਰੈਡੀ ਹੈ।
Thank you ਜੀ।
ਤਾਂ ਅੰਦਰ ਇੱਕ ਕੋਜ਼ੀ ਕੋਜ਼ੀ ਲਾਈਟਸ ਔਰ ਆ ਸਟਾਈਲਿਸ਼ ਸਿਟਿੰਗ ਤੇ ਨਾਲ ਦੀ ਨਾਲ ਐਂਬੀਐਂਸ ਇੰਨਾ ਕੁ ਸ਼ਾਨਦਾਰ ਹੈ ਕਿ ਤੁਹਾਡੀ ਇੱਕ ਇੱਕ ਬਾਈਟ ਤੁਸੀਂ ਜੋ ਇੱਥੇ ਲੈਂਦੇ ਹੋ, ਜੋ ਸਮਾਂ ਇੱਥੇ ਗੁਜ਼ਾਰਦੇ ਹੋ, ਉਹ ਬਹੁਤ ਸੁਹਾਵਣਾ ਹੋ ਜਾਂਦਾ ਹੈ ਤੇ ਤੁਹਾਨੂੰ ਗੁੱਡ ਵਾਈਬਸ ਇੱਥੇ ਆਉਂਦੀਆਂ। ਨਾਲ ਦੀ ਨਾਲ ਇੱਥੇ ਹਰ ਇੱਕ ਕਾਰਨਰ ਅਜਿਹਾ ਹੈ ਕਿ ਤੁਹਾਡੀ ਇੰਸਟਾਗ੍ਰਾਮ ਰੀਲ ਬਹੁਤ ਖਾਸ ਬਣਦੀ ਹੈ, ਬਹੁਤ ਯੂਨੀਕ ਬਣਦੀ ਹੈ। ਹਾਂਜੀ, ਤਾਂ ਕੋਜ਼ੀ ਕੋਜ਼ੀ ਲਾਈਟਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬ੍ਰਾਈਟ ਲਾਈਟ ਵੱਲ ਔਰ ਫਸਟ ਸੈਕਸ਼ਨ ਤੋਂ ਅਸੀਂ ਐਂਟਰ ਹੋ ਗਏ ਸੈਕੰਡ ਸੈਕਸ਼ਨ 'ਚ, ਜੋ ਆ ਫੈਮਿਲੀ ਸੈਕਸ਼ਨ। ਇੱਥੇ ਦੇਖੋ ਪੰਜਾਬ ਦੀ ਫੋਟੋ ਲੱਗੀ, ਪੰਜਾਬ ਦੇ ਨਕਸ਼ੇ ਦੀ, ਤੇ ਇਹਨਾਂ ਨੇ ਸੱਚੀ ਦਿਲ ਜਿੱਤ ਲਿਆ। ਹੁਣ ਤੁਹਾਨੂੰ ਦਿਖਾ ਰਹੇ ਹਾਂ ਤੀਜਾ ਸੈਕਸ਼ਨ, ਜੋ ਕੀ ਹੈ ਪਾਰਟੀ ਹਾਲ। ਇੱਥੇ ਘੱਟੋ ਘੱਟ ਪੰਜਾਹ ਤੋਂ ਸੱਠ ਜਣਿਆਂ ਦੀ ਸਿਟਿੰਗ ਹੈ। ਆਰਾਮ ਨਾਲ ਤੁਸੀਂ ਬਰਥਡੇ ਸੈਲੀਬ੍ਰੇਟ ਕਰ ਸਕਦੇ ਹੋ, ਕਿੱਟੀ ਪਾਰਟੀ ਸੈਲੀਬ੍ਰੇਟ ਕਰ ਸਕਦੇ ਹੋ, ਈਵਨ ਰੋਕਾ ਤੱਕ ਤੁਸੀਂ ਇੱਥੇ ਸੈਲੀਬ੍ਰੇਟ ਕਰ ਸਕਦੇ ਹੋ ਤੇ ਬਜਟ ਬਹੁਤ ਨਾ ਮਾਤਰ ਜਿਹਾ ਹੋਏਗਾ। ਚਲੋ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਫਰੇਮ 'ਚ ਨਜ਼ਰ ਆ ਰਹੇ ਨੇ ਕੇਸ਼ਵ ਜੀ, ਛੋਟੇ ਭਰਾ ਜੀ, ਜੋ ਇੱਥੇ ਜਦ ਵੀ ਤੁਸੀਂ ਆਓਗੇ ਤੁਹਾਨੂੰ ਮਿਲਣਗੇ ਤੇ ਤੁਹਾਨੂੰ ਅਸਿਸਟ ਕਰਨਗੇ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਕੇਸ਼ਵ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ।
ਅੱਛਾ, ਕੇਸ਼ਵ ਛੋਟਾ ਭਰਾ ਹੈ ਔਰ ਜ਼ਿੰਮੇਵਾਰੀ ਵੱਡੀ ਹੈ। ਕੇਸ਼ਵ, ਮੈਂ ਬਸ ਦੋ ਚਾਰ ਗੱਲਾਂ ਕਰਨੀਆਂ।
ਹਾਂਜੀ,
ਪਹਿਲਾ ਸਵਾਲ ਤਾਂ ਇਹ ਹੈ ਕਿ ਇੱਥੇ ਜਿੰਨੇ ਵੀ ਕਸਟਮਰ ਆਉਂਦੇ ਆ, ਤੁਹਾਨੂੰ ਬਹੁਤ ਸਾਰਾ ਪਿਆਰ ਦਿੰਦੇ ਆ, ਉਹਦਾ ਮੁੱਖ ਕਾਰਨ ਕੀ ਸਮਝਦੇ ਹੋ?
ਬਿਲਕੁਲ। ਮੁੱਖ ਕਾਰਨ ਇਹ ਸਮਝਦੇ ਹਾਂ, ਕੁਆਲਿਟੀ ਦੇਈਦੀ ਪਹਿਲਾਂ ਤਾਂ ਕਸਟਮਰ ਨੂੰ, ਕੁਆਂਟਿਟੀ
ਹੂੰ, ਠੀਕ ਹੈ। ਹੂੰ, ਦੋ ਕਿਉਂ ਮਿਲ ਗਏ, ਠੀਕ ਹੈ।
ਮੇ ਹਾਂਜੀ, ਅਤੇ ਤੀਜਾ ਹੈ ਜਿਹੜੇ ਜੈਨੂਅਨ ਰੇਟਸ ਹੈ।
ਹਾਂ, ਕੁਆਲਿਟੀ ਵੀ ਮਿਲਦੀ ਹੈ, ਕੁਆਂਟੀਟੀ ਵੀ ਮਿਲਦੀ ਹੈ, ਜੈਨੂਇਨ ਰੇਟਸ ਵੀ ਮਿਲਦੇ ਆ, ਜੋ ਤਿੰਨੇ ਚੀਜ਼ਾਂ ਹਰ ਜਗ੍ਹਾ ਤੇ ਨਹੀਂ ਮਿਲਦੀਆਂ।
ਕੁਆਲਿਟੀ ਮੇਨ ਸਭ ਤੋਂ।
ਹਾਂ, ਅੱਛਾ, ਫਿਰ ਵੈਜੀਟੇਬਲਸ ਫਰੈਸ਼ ਲੈ ਕੇ ਆਨੇ ਸਾਰੀਆਂ?
ਫਰੈਸ਼ ਡੇਲੀ ਆ ਰਹੀਆਂ ਆ।
ਹੂੰ
ਮੋਰਨਿੰਗ ਪਹਿਲਾਂ ਲੈ ਕੇ ਆਉਂਦੇ ਹਾਂ, ਫਿਰ ਸਾਰਾ ਵਾਸ਼ ਵਗੈਰਾ ਕਰੀਦਾ ਸਾਰੀ ਚੀਜ਼ ਨੂੰ, ਫਿਰ ਅਸੀਂ ਸਰਵ ਕਰੀਦਾ ਅੱਗੇ, ਪ੍ਰੀਪੇਅਰ ਕਰੀਦਾ ਉਹਨੂੰ, food ਪ੍ਰੀਪੇਅਰ ਕਰੀਦਾ ਉਹਨੂੰ।
ਹੂੰ ਹੂੰ ਤੇ ਦੇਖੋ ਸਾਡਾ ਬੱਚਾ ਹੀ ਕਿੰਨਾ ਪਿਆਰਾ ਆ। ਜੇ ਇਹ ਇੰਨਾ ਪਿਆਰਾ ਤੇ ਜਿਹੜੇ ਕਸਟਮਰ ਆਉਂਦੇ ਆ ਉਹਨਾਂ ਨੂੰ ਬੜੇ ਪਿਆਰ ਨਾਲ ਡੀਲ ਕਰਦੇ, ਮੱਥੇ ਕੋਈ ਵੱਟ ਨਹੀਂ ਪਾਉਂਦਾ। ਅੱਛਾ ਕੇਸ਼ਵ, ਇੱਕ ਗੱਲ ਹੋਰ ਦੱਸੋ, ਤਿੰਨ ਸੈਕਸ਼ਨਸ ਦੇ ਅੰਦਰ ਰੈਸਟੋਰੈਂਟ ਨੂੰ ਡਿਵਾਈਡ ਕੀਤਾ, ਉਹਦਾ ਕੀ ਕਾਰਨ ਹੈ?
ਹਾਂਜੀ।
ਪਹਿਲਾ ਸੈਕਸ਼ਨ ਜਿੱਥੇ ਅਸੀਂ ਬੈਠੇ ਹਾਂ, ਇੱਥੇ ਯੂਥ ਆ ਕੇ ਬਹਿੰਦਾ ਜ਼ਿਆਦਾਤਰ?
ਹਾਂਜੀ। ਇਹ ਕਾਲਜਿਸ, ਸਕੂਲ ਦੇ ਜਿਹੜੇ ਵੀ ਹੈਗੇ ਆ ਅਤੇ ਉਹ ਬਹਿੰਦੇ, ਨੌਜਵਾਨ ਵਗੈਰਾ ਬਹਿੰਦੇ, ਅੰਦਰ ਬਹਿੰਦੇ ਆ, ਫੈਮਿਲੀ ਆ।
ਓਕੇ, ਹੂੰ, ਨੌਜਵਾਨ। ਜਿਹੜਾ ਅਗਲਾ ਸੈਗਮੈਂਟ ਹੈ ਉਹ ਫੈਮਿਲੀ ਦਾ ਹੈ।
ਹਾਂਜੀ, ਉਹ ਤੋਂ ਪਿੱਛੇ ਜਿਹੜਾ ਪਾਰਟੀ ਹਾਲ ਆ, ਉਹਦੇ ਵਿੱਚ ਪਾਰਟੀਜ਼ ਵਗੈਰਾ ਹੁੰਦੀਆਂ ਲੇਡੀਜ਼ ਦੇ, ਕਿੱਟੀ ਪਾਰਟੀ, ਬਰਥਡੇ ਪਾਰਟੀ, ਰੋਕਾ ਸੈਰੇਮਨੀ ਵਗੈਰਾ, ਇੱਦਾਂ ਦੀਆਂ ਐਕਸੈਟਰਾ, ਮਤਲਬ ਬਹੁਤ ਜ਼ਿਆਦਾ ਪਾਰਟੀਜ਼ ਵਗੈਰਾ ਹੁੰਦੀਆਂ, ਬੈਂਕ ਦੀਆਂ ਪਾਰਟੀਜ਼ ਵਗੈਰਾ ਹੁੰਦੀਆਂ।
ਹੂੰ ਹੂੰ ਕਪੈਸਿਟੀ ਕਿੰਨੇ ਕੁ ਦੀ ਹੈ? ਪੰਜਾਹ ਤੋਂ ਸੱਠ ਜਣ,
ਪਿੱਛੇ ਸੱਠ ਜਣਿਆਂ ਦੀ ਮਿਨੀਮਮ ਹੈਗੀ।
ਪੰਜਾਹ ਪਲੱਸ ਮੰਨ ਕੇ ਚੱਲੀਏ।
ਹਾਂਜੀ, ਫਿਫਟੀ ਪਲੱਸ ਲੈ ਲਓ ਸਰ।
ਬਰਥਡੇ ਪਾਰਟੀ ਫਿਰ ਰੋਜ਼ਾਨਾ ਹੁੰਦੀ ਹੋਣੀ, ਲਗਾਤਾਰ ਮਤਲਬ ਹੁੰਦੀ ਹੋਣੀ ਆ?
ਹਾਂਜੀ ਸਰ, ਪਿਛਲੇ ਮਹੀਨੇ ਮਤਲਬ ਟੋਟਲੀ ਬੁੱਕ ਰਿਹਾ। ਇਸ ਮਹੀਨੇ ਮਤਲਬ ਸਤੰਬਰ ਆ ਜੇ, ਅਕਤੂਬਰ ਸ਼ੁਰੂ ਹੋਣ ਲੱਗਾ ਕੱਲ੍ਹ ਨੂੰ, ਮਤਲਬ ਪੂਰਾ ਬੁੱਕ ਰਿਹਾ ਆਹ ਮਹੀਨਾ।
ਟੋਟਲੀ ਬੁੱਕ ਨੇ। ਹੂੰ ਹੂੰ ਤੇ ਪੈਸੇ ਪੈਸੇ ਜ਼ਿਆਦਾ ਨਹੀਂ ਲੈਂਦੇ?
ਪੀਸੇ ਨਹੀਂ ਸਰ, ਕਰ ਲਈਦਾ ਜੀ, ਕਰ
ਐਡਜਸਟ ਕਰ ਲੈਂਦੇ ਆ, ਮਤਲਬ ਜਿੰਨੇ ਜੇਬ 'ਚ ਪੈਸੇ ਉਹਦੇ ਹਿਸਾਬ ਨਾਲ ਸੈਟਿੰਗ ਜੀ ਹੋ ਜੂਗੀ।
ਚਲੋ ਠੀਕ ਹੈ, ਫਿਰ ਹੁਣ ਅਸੀਂ ਇੱਥੇ ਦੇਖ ਪਾ ਰਹੇ ਹਾਂ ਕਿ ਪੂਰਾ ਜਿਹੜਾ ਤੁਹਾਡਾ tandoori adda, ਇੱਥੇ ਮੇਲਾ ਲੱਗਿਆ, ਜਿਵੇਂ ਦੁਸਹਿਰਾ ਗਰਾਊਂਡ 'ਚ ਮੇਲਾ ਲੱਗਿਆ।
ਹਾਂਜੀ।
ਤਾਂ ਜਿੰਨੇ ਤੁਹਾਡੇ ਕਸਟਮਰ ਆਏ ਹੋਏ ਆ, ਉਹਨਾਂ ਨੇ ਗੱਲ ਕਰ ਲਈ ਇੱਕ ਇੱਕ ਵਾਰੀ?
ਜ਼ਰੂਰ ਸਰ, ਕਰੋ ਜੀ।
ਕਰ ਲਈਏ? ਆਓ ਜੀ। ਇਸ ਸਮੇਂ tandoori adda ਵਿਖੇ ਰੌਣਕ ਲੱਗੀ ਹੋਈ ਹੈ ਔਰ ਬੈਂਕਿੰਗ ਸੈਕਟਰ ਤੋਂ ਇੱਕ ਸਾਡਾ ਪਰਿਵਾਰ ਆਇਆ ਹੋਇਆ, ਗੈਸਟ ਆਏ ਹੋਏ ਆ, ਲੰਚ ਟਾਈਮ ਤੇ ਸਪੈਸ਼ਲ tandoori adda ਆਏ ਹੋਏ ਆ। ਤਾਂ ਮੈਂ ਮੈਮ ਬਸ ਦੋ ਚਾਰ ਗੱਲਾਂ ਹੀ ਕਰਨੀਆਂ, ਬਹੁਤਾ ਸਮਾਂ ਖਰਾਬ ਨਹੀਂ ਕਰਨਾ, ਤੁਸੀਂ ਆਪਣਾ food ਇੰਜੋਏ ਕਰ ਰਹੇ ਹੋ। ਅੱਛਾ, ਮੰਨ ਕੇ ਚੱਲੀਏ ਜੇ ਇਹ ਮੈਨਿਊ ਪਾਸਬੁੱਕ ਹੋਵੇ ਤਾਂ ਫਿਰ ਜਿਹੜਾ ਕੀ ਆਰਡਰ ਹੈ ਜਿਹੜਾ ਤੁਸੀਂ ਉਹਨਾਂ ਨੂੰ ਲਿਖਾਓਗੇ ਜੀ?
ਜੀ ਸਰ। ਦੇਖੋ, ਇੱਥੇ ਦਾ ਮੇਰਾ ਸਭ ਤੋਂ ਫੇਵਰੇਟ ਤਾਂ ਹੈ ਚਾਂਪ, ਮਸਾਲਾ ਚਾਂਪ ਜਾਂ ਮਚ- ਮਲਾਈ ਚਾਂਪ।
ਹੂੰ
ਇਹਨਾਂ ਦਾ ਟੇਸਟ ਤੇ ਕੁਆਂਟੀਟੀ ਬਹੁਤ ਅੱਛੀ ਹੈ।
ਕੁਆਂਟੀਟੀ ਬਹੁਤ ਅੱਛੀ ਹੈ।
ਕੁਆਂਟੀਟੀ ਬਹੁਤ ਅੱਛੀ ਹੈ ਔਰ ਇੱਦਾਂ ਨਹੀਂ ਕਿ ਅਗਰ ਕੁਆਂਟੀਟੀ ਅੱਛੀ ਹੈ ਤਾਂ ਕੁਆਲਿਟੀ ਵਿੱਚ ਕੰਪਰੋਮਾਈਜ਼ ਕੀਤਾ ਗਿਆ ਹੈ।
ਹੂੰ ਹੂੰ
ਕੁਆਲਿਟੀ ਵੀ ਬਹੁਤ ਅੱਛੀ ਹੈ। ਅਗਰ ਤੁਸੀਂ ਫੈਮਿਲੀ ਦੇ ਨਾਲ ਪ੍ਰੈਫਰ ਕਰਦੇ ਹੋ ਨਾ, ਤਾਂ ਇੱਥੇ ਕੁਆਲਿਟੀ ਕੁਆਂਟੀਟੀ ਫਾਈਂਡ ਕਰ ਰਹੇ ਹੋ ਤਾਂ ਜ਼ਰੂਰ ਆਓ।
ਹੂੰ ਅੱਛਾ, food ਦੀ ਗੱਲ ਕਰੀਏ, ਤੁਸੀਂ ਬੈਂਕਿੰਗ ਸੈਕਟਰ ਵਿੱਚ ਹੋ, food ਐਫ ਡੀ ਵਾਂਗ ਤੁਹਾਨੂੰ ਗਰੰਟਡ ਲੱਗਦਾ ਕਿ ਸ਼ੇਅਰ ਮਾਰਕੀਟਿੰਗ ਵਾਂਗ ਜਦੋਂ ਵੱਖੋ ਵੱਖ ਟਾਈਮ ਤੇ ਆਉਂਦੇ ਥੋੜਾ ਸਰਪ੍ਰਾਈਜ਼ਿੰਗ ਹੁੰਦਾ ਕਿ ਅਪ ਡਾਊਨ ਹੁੰਦਾ ਜਿਹੜਾ ਟੇਸਟ?
ਦੇਖੋ, ਮੈਂ ਕਹੂੰਗੀ ਡਾਊਨ ਤਾਂ ਨਹੀਂ, ਅਪ ਹੀ ਜਾ ਰਿਹਾ ਹੈ, ਕਿਉਂਕਿ ਟੇਸਟ ਵਿੱਚ ਕੁਛ ਨਾ ਕੁਛ ਐਨਹਾਂਸਮੈਂਟ ਹੁੰਦੀ ਹੈ।
ਹਾਂ ਹੂੰ
ਔਰ ਮੈਨੂੰ ਸਭ ਤੋਂ ਵਧੀਆ ਗੱਲ ਇਹਨਾਂ ਦੀ ਇਹ ਲੱਗਦੀ ਹੈ ਕਿ ਇਹ ਕੁਛ ਨਾ ਕੁਛ ਨਿਊ ਇਨੋਵੇਸ਼ਨਸ ਕਰਦੇ ਰਹਿੰਦੇ ਆ, ਨਿਊ ਨਿਊ ਆਈਡੀਆਜ਼ ਲੈ ਕੇ ਆਉਂਦੇ ਆ। ਲਾਈਕ ਉਹਨਾਂ ਦੀ ਟੈਕਸਚਰ ਬਹੁਤ ਅੱਛਾ ਹੈ। ਅਗਰ ਆਪਾਂ ਦਾ ਗੱਲ ਕਰੀਏ ਕਿ ਦਾਲ ਮੱਖਣੀ, ਇਹਨਾਂ ਟੇਸਟ ਇੰਨਾ ਅੱਛਾ ਹੈ ਕਿ ਮਤਲਬ ਪੂਰੀ ਫੈਮਿਲੀ ਜਦੋਂ ਆਉਂਦੀ ਹੈ ਨਾ, ਤਾਂ ਸਭ ਤੋਂ ਪਹਿਲਾਂ ਔਡਰ ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਨੇ ਇਹੀ ਕਰਨਾ। ਲਾਈਕ ਹਾਂ, ਅਸੀਂ ਰੈਗੂਲਰ ਕਸਟਮਰ ਹੈ, ਮਤਲਬ ਆਉਂਦੇ ਹਾਂ।
ਅੱਛਾ, ਤੁਹਾਨੂੰ ਦੇਖ ਕੇ ਪਹਿਚਾਣ ਜਾਂਦੇ ਆ,
ਸਾਡੇ ਲਈ ਇਹ ਰੈਸਟੋਰੈਂਟ ਤੋਂ ਜ਼ਿਆਦਾ ਫੈਮਿਲੀ ਦੀ ਤਰ੍ਹਾਂ ਹੈ।
ਘਰ ਦੇ ਵਾਂਗ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੈਮ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਮੇਰਾ ਐਕਸਪੀਰੀਅੰਸ ਸਰ ਵਧੀਆ ਰਿਹਾ। ਐਜ਼ ਸੱਚ ਜਿੰਨੇ ਵੀ ਇੱਥੇ ਦੇ ਰੈਸਟੋਰੈਂਟਸ ਹੈ, ਉਦੋਂ ਉਹਨਾਂ ਨਾਲ ਸਭ ਤੋਂ ਵਧੀਆ ਇੱਥੇ ਰਿਹਾ।
ਅੱਛਾ, ਫਿਰ ਆਪਣੇ ਪਰਿਵਾਰ ਨਾਲ ਵੀ ਆਉਂਦੇ ਹੋ?
ਹਾਂਜੀ।
ਤੁਹਾਨੂੰ ਵੀ ਦੇਖ ਕੇ ਦਾਲ ਮੱਖਣੀ ਤਾਂ ਨਹੀਂ ਪਹਿਲੇ ਲਾ ਦਿੰਦੇ?
ਨਹੀਂ, ਹਾਂ, ਦਾਲ ਮੱਖਣੀ ਅਤੇ ਆਹ ਕੜਾਹੀ ਪਨੀਰ ਜ਼ਰੂਰ ਔਡਰ ਕਰਦੇ ਆ।
ਪੰਜਾਬੀ ਤਿੰਨ ਚੀਜ਼ਾਂ ਤਾਂ ਆਰਡਰ ਕਰਦੇ ਹੀ ਆ, ਪਹਿਲਾਂ ਪੂਰਾ ਮੈਨਿਊ ਦੇਖੋਗੇ, ਫਿਰ ਇੱਕ ਦਾਲ ਮੱਖਣੀ ਕਰਦੇ, ਇੱਕ ਕੜਾਹੀ ਪਨੀਰ ਕਰਦੇ, ਹੁਣ ਚਾਂਪਾਂ ਵੀ ਕਹਿਣ ਲੱਗ ਪਏ ਆ।
ਦਾਲ ਮੱਖਣੀ ਅਤੇ ਕੜਾਹੀ। ਹਾਂਜੀ, ਬਿਲਕੁਲ।
ਜੀ ਸਰ, ਤੁਸੀਂ ਕੀ ਆਰਡਰ ਕੀਤਾ ਜੀ ਫਿਰ ਅੱਜ?
ਮੈਨੂੰ ਤਾਂ ਇੱਥੇ ਦੀ ਮਲਾਈ ਚਾਂਪ ਜਿਹੜੀ ਆ ਉਹ ਜ਼ਿਆਦਾ ਵਧੀਆ ਲੱਗਦੀ ਆ ਅਤੇ ਜਦੋਂ ਵੀ ਆਉਂਦੇ ਹਾਂ ਉਹ ਪ੍ਰੈਫਰ ਕਰਦੇ ਹਾਂ।
ਹੂੰ
ਹੁਣ ਦੇਖ ਲਓ ਤੁਸੀਂ, ਰੋਟੀ ਨਾਲ ਅਸੀਂ ਫਿਰ ਵੀ ਹਲੇ ਮਲਾਈ ਚਾਂਪ ਕਰਾਈ ਹੋਈ ਹੈ।
ਹਾਂ, ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ।
ਤੁਸੀਂ ਮੈਮ ਕੀ ਕਹੋਗੇ?
ਕੜਾਹੀ ਪਨੀਰ ਬਹੁਤ ਵਧੀਆ, ਹਾਂਜੀ।
ਕੜਾਹੀ ਪਨੀਰ ਅੱਛਾ, ਬਾਕੀ ਨੂੰ ਕੀ ਰეკਮੈਂਡ ਕਰੋਗੇ?
ਹਾਂਜੀ। ਇੱਥੇ ਜ਼ਰੂਰ ਆਓ, ਵਿਜ਼ਿਟ ਕਰੋ।
ਜੀ ਜੀ।
ਹਾਂਜੀ, ਫੈਮਿਲੀ ਨੂੰ ਲੈ ਕੇ ਜ਼ਰੂਰ ਆਓ।
ਤੁਸੀਂ ਦੇਖਿਆ ਕਿ ਬੈਂਕ ਵਾਲੇ ਕਿੰਨੇ ਖੁਸ਼ ਆ, ਆਡਿਟ ਬਹੁਤ ਉਹਨਾਂ ਨੇ ਚੰਗਾ ਕੱਢਿਆ। ਪਰ ਤੰਦੂਰੀ ਅੱਡੇ ਦੀ ਗੱਲ ਕਰੀਏ ਤਾਂ tandoori adda ਇਕੱਲਾ ਰੈਸਟੋਰੈਂਟ ਨਹੀਂ ਹੈ, ਇਹ ਯੂਥ ਲਈ ਐਂਥਮ ਵੀ ਬਣ ਚੁੱਕਾ ਹੈ। ਨੌਜਵਾਨ ਸਾਡੇ ਨਾਲ ਮੌਜੂਦ ਆ, ਪੁੱਛਦੇ ਆ ਕਿ ਰੈਗੂਲਰ ਆਉਂਦੇ ਆ ਕਿ ਪਹਿਲੀ ਵਾਰ ਆਏ ਆ। ਭਾਜੀ ਦੱਸੋ ਵੇਰਵਾ ਤੋਂ, ਪਹਿਲੀ ਵਾਰ ਆਏ ਆ ਕਿ ਰੈਗੂਲਰ ਇੱਥੇ ਆ ਕੇ ਖਾਣਾ ਖਾਂਦੇ ਹੋ?
ਨਹੀਂ ਭਾਅ ਜੀ, ਆਪਾਂ ਰੈਗੂਲਰ ਆਈਦਾ ਇੱਥੇ, ਜਦੋਂ ਵੀ ਲੰਘੀਦਾ, ਜਦੋਂ ਵੀ ਆਪਾਂ ਇੱਧਰ ਦੇਖੀਦਾ ਤਾਂ ਹਮੇਸ਼ਾ ਆਪਾਂ ਇੱਥੋਂ ਹੋ ਕੇ ਜਾਈਦਾ ਆ।
ਹੂੰ ਹੂੰ food ਕਿਹੋ ਜਿਹਾ?
ਹਾਂਜੀ। ਭਾਅ ਜੀ, food ਇੱਕ ਨੰਬਰ ਹੈ, ਬਹੁਤ ਵਧੀਆ food ਹੈ।
ਹੂੰ
ਆਪਾਂ ਹਰੇਕ ਨੂੰ ਰੈਕਮੈਂਡ ਕਰਦੇ ਹਾਂ ਕਿ ਜੇ ਤੁਸੀਂ ਟੇਸਟ ਖਾਣਾ ਤਾਂ ਤੁਸੀਂ ਤੰਦੂਰੀ ਅੱਡੇ ਜਾ ਕੇ ਆਓ।
ਹੂੰ ਅੱਜ ਕੀ ਕੀ ਆਰਡਰ ਕੀਤਾ ਫਿਰ?
ਅੱਜ ਭਾਅ ਜੀ ਵੈਜ ਚਿਕਨ।
ਵੈਜ ਚਿਕਨ, ਉਹ ਕਿੱਦਾਂ?
ਹਾਂਜੀ, ਸ਼ੌਕ ਹੋ ਗਏ ਸੁਣ ਕੇ?
ਹਾਂ, ਮੈਂ ਕਿਹਾ ਸ਼ਾਇਦ ਜਿਹੜਾ ਮੁਰਗਾ ਉਹ ਚਿਕਨ ਨਹੀਂ ਖਾਂਦਾ।
ਮੈਂ ਵੀ ਪਹਿਲਾਂ ਸੁਣ ਕੇ ਸ਼ੌ ਆਪਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ
ਸਰ, ਇਹ ਜਿਹੜਾ ਆਪਣਾ ਹੈ ਕਿ ਵੈਜ ਚਿਕਨ ਅਤੇ ਆਪਣੇ ਰੋਲ ਠੀਕ ਹੈ, ਹੈਗੇ ਪੋਪਕੋਰਨ ਰੋਲ ਹੈ ਅਤੇ ਜਿਹਦੀ ਇੱਕ ਨਵੀਂ ਡਿਸ਼ ਐਡ ਕੀਤੀ ਹੋਈ ਆ, ਠੀਕ ਹੈ, ਅਤੇ ਮਤਲਬ ਖਾ ਕੇ ਐਂ ਲੱਗਦਾ ਕਿ ਜਿਵੇਂ ਕੋਈ ਬੰਦਾ ਚਿਕਨ ਖਾ ਰਿਹਾ ਹੋਵੇ।
ਹੂੰ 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 ਟੇਸਟ ਉਹ ਆਂਦਾ, ਚਿਕਨ ਨਹੀਂ ਹੈ।
ਟੇਸਟ ਉਹ ਆ ਪਰ ਉਹ ਚਿਕਨ ਨਹੀਂ ਆ।
ਮਤਲਬ ਤੁਸੀਂ ਆਪਣੀ ਚਿਕਨ ਖਾਣ ਦੀ ਤਮੰਨਾ ਪੂਰੀ ਕਰ ਸਕਦੇ ਹੋ ਵੈਜੀਟੇਰੀਅਨ ਰਹਿ ਕੇ।
ਹਾਂਜੀ। ਬਿਲਕੁਲ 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 ਬਿਲਕੁਲ।
ਮਤਲਬ ਇੰਸਟਾਗ੍ਰਾਮ ਦੀ ਰੀਲ ਅੰਗਰੋਂ ਸਕਿਪ ਨਹੀਂ ਕਰ ਸਕਦੇ।
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ, ਤੁਸੀਂ ਕੀ ਕਹਿਣਾ ਵੀਰ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਾਰੀ ਟੇਸਟ ਜ਼ਰੂਰ ਕਰਕੇ ਦੇਖੋ। ਇੱਕ ਤਾਂ ਇਹਨਾਂ ਦੀ ਚਾਂਪ ਬਹੁਤ ਬੈਸਟ ਆ ਅਤੇ ਇੱਕ ਆ ਜਿਹੜਾ ਇਹਨਾਂ ਦੇ ਵੈਜ ਚਿਕਨ ਪੋਪਕੋਰਨ ਆ, ਇਹ ਬੜੇ ਅਲਟੀਮੇਟ ਹੁੰਦੇ ਜੀ।
ਆਹ ਖਾ ਕੇ ਦੱਸੋ ਪੀਸ ਕੀ ਨਿਕਲਦੀ ਅੰਦਰੋਂ ਆਵਾਜ਼।
ਬਸ ਖਾ ਤਾਂ ਲਏ ਆ।
ਨਹੀਂ, ਉਹ ਪੀਸ ਖਾਓ ਹੁੰਦੀ ਪੱਕ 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 ਖਾਓ ਤੁਸੀਂ। ਕੀ ਕਹਿੰਦਾ ਪੀਸ?
ਕੁਛ ਕਹਿ ਨਹੀਂ ਸਕਦੇ, ਬਸ ਤੁਸੀਂ ਆਉਣਾ।
ਜੂਸੀ ਹੈ, ਜੂਸੀ ਹੈ,
ਹਾਂ, ਤੁਹਾਨੂੰ ਆਉਣਾ ਪੈਣਾ ਟੇਸਟ ਕਰਨ ਲਈ ਇੱਥੇ।
ਜੂਸੀ ਹੈ ਉਹਦਾ।
ਬਿਲਕੁਲ ਜੀ, ਬਿਲਕੁਲ।
ਚਲੋ ਬਹੁਤ ਤੁਹਾਨੂੰ ਮੇਰੇ ਨਾਲ ਇੱਥੇ ਯੂਥ ਜਿਹੜਾ ਸਕਰੀਨ 'ਚ ਨਜ਼ਰ ਆ ਰਿਹਾ, ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕਾ ਕਿ ਇਹ ਜਗ੍ਹਾ ਯੂਥ ਦੀ ਯੂਥ ਲਈ ਫੇਵਰਟ ਬਣ ਚੁੱਕੀ ਹੈ ਔਰ ਰੈਗੂਲਰ ਇੱਥੇ ਆਉਂਦੇ ਵੀਰਾਂ ਨਾਲ ਮੈਂ ਆਫ ਕੈਮਰਾ ਗੱਲਬਾਤ ਕੀਤੀ। ਅੱਛਾ, ਤੁਸੀਂ ਪਹਿਲਾਂ pizza ਆਰਡਰ ਕੀਤਾ ਸੀ?
ਹਾਂਜੀ ਹਾਂਜੀ, pizza ਖਾਂਦੇ ਸੀ ਪਹਿਲਾਂ।
ਖਾਸ pizza ਖਾਣਾ ਆਉਂਦੇ ਆ?
ਹਾਂਜੀ, ਰੈਗੂਲਰ ਜਾਂਦੇ ਹਾਂ ਜੀ।
ਮਤਲਬ ਵਧੀਆ ਕੀ ਲੱਗਦਾ ਪੀਜ਼ੇ 'ਚ?
ਪੀਜ਼ੇ ਬੇਸ ਬਹੁਤ ਵਧੀਆ ਹੁੰਦਾ ਹੈ, ਜਿੱਦਾਂ ਵੈਜੀਟੇਬਲ ਫਰੈਸ਼ ਹੁੰਦੀਆਂ ਆ ਅਤੇ ਹਾਂਜੀ, ਉਹਦਾ ਖਾਣ ਨੂੰ ਵੀ ਟੇਸਟ ਵਧੀਆ ਹੁੰਦਾ ਜੀ।
ਹੂੰ ਥਿੰਨ ਹੁੰਦਾ ਨਾ ਥੋੜ੍ਹਾ ਇਹਨਾਂ ਦਾ, ਬਾਕੀ ਨਾਲੋਂ ਥੋੜ੍ਹਾ ਥਿੰਨ ਆ।
ਹਾਂਜੀ, ਥਿੰਨ ਹੁੰਦਾ ਇਹਨਾਂ ਪੀਜ਼ੇ ਦਾ। ਹਾਂਜੀ ਹਾਂਜੀ, ਬਹੁਤ ਵਧੀਆ ਯਾਨੀ ਟੇਸਟ ਹੁੰਦਾ।
ਕਦੀ ਇੱਦਾਂ ਤਾਂ ਨਹੀਂ ਤੁਸੀਂ ਆਏ ਆ, ਜਿਵੇਂ ਤੁਸੀਂ ਕਿਹਾ ਰੈਗੂਲਰ ਆਉਂਦੇ ਆ, ਕਿ ਮਤਲਬ ਆ ਕੇ ਕਦੀ ਨਿਰਾਸ਼ ਹੋ ਕੇ ਗਏ ਹੋਵੋ?
ਹਾਂਜੀ। ਨਹੀਂ ਨਹੀਂ ਨਹੀਂ, ਬਿਲਕੁਲ ਉਹੀ ਫਰੈਸ਼ ਚੀਜ਼ ਹੁੰਦੀ ਹੈ ਜੀ, ਹਮੇਸ਼ਾ ਉਹੀ ਖਾਈ ਦੀ ਨਵੀਂ।
ਠੀਕ ਹੈ, ਦੋਸਤਾਂ ਨਾਲ ਹੀ ਆਉਂਦੇ ਆ, ਪਰਿਵਾਰ ਨਾਲ ਵੀ ਆਉਂਦੇ ਆ?
ਹਾਂਜੀ ਹਾਂਜੀ, ਯਾਰਾਂ ਦੋਸਤਾਂ ਪਰਿਵਾਰ ਨਾਲ ਨਹੀਂ ਆਉਂਦੇ ਜੀ, ਪਰਿਵਾਰ।
ਚਲੋ ਦੋਸਤਾਂ ਨਾਲ ਆਉਂਦੇ ਆ, ਸਮਾਂ ਅੱਛਾ ਸਮਾਂ ਬਤੀਤ ਹੁੰਦਾ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ ਪਰਿਵਾਰ ਨਾਲ।
ਠੀਕ ਹੈ, ਕੋਈ ਦਿੱਕਤ ਕਮੀ ਪੇਸ਼ੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਚਲੋ ਤੁਸੀਂ ਵੀਰ ਕੀ ਕਹੋਗੇ, ਹੁਣ ਆਰਡਰ ਕੀ ਕੀਤਾ?
ਅਸੀਂ ਤੰਦੂਰੀ chaap ਔਡਰ ਕੀਤੀ ਸੀਗੀ।
ਠੀਕ ਹੈ ਜੀ।
ਹਾਂਜੀ, ਇਹ ਵਧੀਆ, ਮਤਲਬ ਇੱਥੇ ਆਓ ਸਾਰੇ, ਵਧੀਆ ਆ।
ਅੱਛਾ, ਇਹਦੀ chaap ਕ੍ਰਿਸਪੀ ਹੁੰਦੀ ਹੈ?
ਹਾਂਜੀ। ਵ ਵਧੀਆ ਜੂਸੀ ਵੀ ਹੁੰਦੀ ਆ, ਮਤਲਬ ਐਨ ਸੋਫਟ ਹੁੰਦੀ ਆ।
ਕ੍ਰਿਸਪੀ ਦੇ ਨਾਲ ਨਾਲ ਜੂਸੀ ਵੀ ਹੁੰਦੀ ਹੈ? ਹੂੰ
ਵਧੀਆ ਸਾਨੂੰ ਟੇਸਟ ਵਧੀਆ ਟੇਸਟ ਆਉਂਦਾ।
ਜਿੰਮ 'ਚ ਬਣਾਉਂਦੇ ਤੁਸੀਂ, ਫਿਰ ਆ ਕੇ ਤੰਦੂਰੀ chaap ਖਾਂਦੇ ਨਾ ਇੱਥੇ, ਤੇ ਬਾਕੀ ਨੂੰ ਰეკਮੈਂਡ ਕਰਦੇ ਆਉਣ ਲਈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਈਦਾ ਇੱਥੇ। ਹਾਂਜੀ ਹਾਂਜੀ, ਆਓ ਇੱਥੇ ਸਾਰੇ ਜਣੇ ਆਓ।
ਇੱਕ ਵਾਰੀ ਆਓ ਨਾ, ਇੱਕ ਵਾਰੀ ਆ ਕੇ ਟੇਸਟ ਕਰੋ,
ਹਾਂਜੀ, ਇੱਕ ਵਾਰ ਆ ਕੇ ਟੇਸਟ
ਹਾਂਜੀ।
ਫਿਰ ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਕਿਉਂ ਰੈਗੂਲਰ ਆਉਂਦੇ ਹੋ।
ਟੇਸਟ ਕਰੋ ਇੱਕ ਵਾਰ ਆ ਕੇ, ਤੁਸੀਂ ਆਪ ਕਹੋਗੇ ਇੱਥੇ।
ਹੂੰ ਲੋਕਲ ਹੈ ਤੁਸੀਂ? ਲੋਕਲ ਹੈ?
ਨਹੀਂ ਨਹੀਂ, ਸਾਡਾ ਪਿੰਡ ਹੈਗਾ ਜੀ ਇੱਧਰ ਸ਼ਦਰੋੜੀ ਲਾਗੇ।
ਅੱਛਾ, ਪਿੰਡ ਤੋਂ ਆਉਂਦੇ ਇੱਥੇ।
ਹਾਂਜੀ, ਪਿੰਡ ਤੋਂ ਕੋਲਜ ਆਉਂਦੇ ਹਾਂ ਨਾ, ਕੋਲਜ ਕਰਕੇ ਰੈਗੂਲਰ ਹੀ ਆਈਦਾ ਜੀ।
ਓਕੇ, ਫਿਰ ਜਦੋਂ ਫ੍ਰੀ ਹੁੰਦੇ ਆ ਤਾਂ ਇੱਥੇ ਆਉਂਦੇ ਆ।
ਹਾਂਜੀ, ਫਰੀ ਹੁੰਦੇ ਹਾਂ, ਇੱਥੇ ਆਉਂਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੁਸੀਂ ਕੀ ਕਹੋਗੇ ਬਾਈ?
ਹਾਂਜੀ ਹਾਂਜੀ।
ਠੀਕ ਪਸੰਦ ਆਉਂਦਾ ਟੇਸਟ?
ਬਹੁਤ ਵਧੀਆ, ਬਹੁਤ ਵਧੀਆ ਭਾਅ ਜੀ, ਬਹੁਤ ਵਧੀਆ।
ਵਧੀਆ, ਚਲੋ ਥੰਬਸ ਅਪ ਕਰਤਾ ਉਹਨਾਂ ਨੇ। ਟੇਸਟ ਵਧੀਆ ਲੱਗਦਾ, ਬਾਕੀਆਂ ਨੂੰ ਵੀ ਆਉਣਾ ਚਾਹੀਦਾ।
ਹਾਂਜੀ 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 ਬਾਕੀ।
ਚਲੋ ਸ਼ੁਕਰੀਆ। ਤਾਂ ਲਓ ਜੀ, ਹੁਣ ਤੁਹਾਨੂੰ ਫਰੇਮ 'ਚ ਸਾਡਾ ਛੋਟਾ ਭਰਾ ਬਾਦਲ ਨਜ਼ਰ ਆ ਰਿਹਾ। ਬਾਦਲ ਰਾਹੋਂ ਤੋਂ ਸਪੈਸ਼ਲ ਇੱਥੇ ਖਾਣਾ ਖਾਣ ਆਇਆ। ਅੱਛਾ ਬਾਦਲ, ਗੂਗਲ ਮੈਪ ਦੇਖ ਕੇ ਨੇ ਕਿ ਰੈਗੂਲਰ ਹੀ ਆਉਂਦੇ ਆ?
ਭਾਅ ਜੀ ਰੈਗੂਲਰ ਹੀ ਆਉਂਦਾ, ਪਤਾ ਕੀ ਹੈ, ਘਰ ਵੀ ਰੋਟੀ ਖਾਣ ਜਾਣਾ ਹੁੰਦਾ, ਘਰ ਤਾਂ ਚਲੋ ਮੇਰਾ ਨਵਾਂਸ਼ਹਿਰ ਹੀ ਹੈ।
ਹੂੰ
ਇੱਥੇ ਚੀਜ਼ ਇੰਨੀ ਪਿਓਰ ਆ ਭਾਅ ਜੀ, ਕੋਈ ਮਿਲਾਵਟ ਹੈ ਨਹੀਂ ਗੀ, ਅਸੀਂ ਇੱਥੇ ਖਾ ਲਈ ਦਾ ਕੋਈ ਫਰਕ ਨਹੀਂ ਪੈਂਦਾ।
ਤੁਹਾਡੀਆਂ ਟੈਲਾਂ ਵਾਂਗ ਸਟੈਂਡਰਡ ਦਾ ਕੰਮ ਹੈ ਕਿ ਪ੍ਰੀਮੀਅਮ ਦਾ ਕੰਮ ਹੈ?
ਨਹੀਂ, ਮਾਲ ਭਾਅ ਜੀ ਪ੍ਰੀਮੀਅਮ ਤੋਂ ਵੀ ਉੱਪਰ ਹੀ ਆ ਮੈਂ ਕਹਾਂ, ਕਿਉਂਕਿ ਨਾ ਟੇਸਟ ਵਧੀਆ ਭਾਅ ਜੀ।
ਮਾਲ ਪ੍ਰੀਮੀਅਮ ਦਾ ਹੀ। ਹਾਂ,
ਇੱਕ ਤਾਂ ਹੁੰਦੀ ਮਿਲਾਵਟ ਵਾਲਾ ਹਿਸਾਬ, ਉਹ ਇਹਨਾਂ ਕੋਲ ਹੈ ਨਹੀਂ ਮੇਰੇ ਹਿਸਾਬ ਨਾਲ ਭਾਅ ਜੀ, ਪੂਰੀ ਵੈਜ ਚੀਜ਼ ਹੈ। ਇਹ ਖਾ ਕੇ ਪਤਾ ਲੱਗਦਾ, ਹਾਂ ਪੂਰੀ ਨਰਮ ਚੀਜ਼ ਆ, ਕੋਈ ਉਹ ਨਹੀਂ ਭਾਅ ਜੀ।
ਓਕੇ, ਪਿਓਰ ਹੈ। ਮਸਾਲੇ ਜਲਨ ਜਿਹੀ ਤਾਂ ਨਹੀਂ ਕਰਦੇ?
ਨਾ ਨਾ ਭਾਅ ਜੀ, ਜਿੱਦਾਂ ਮੰਨ ਲਓ ਵੀ ਆਪਾਂ ਘਰ 'ਚ ਰੋਟੀ ਖਾ ਲਈ ਅਤੇ ਇੱਥੇ ਖਾ ਲਈ, ਇੱਕ ਚੀਜ਼ ਆ ਭਾਅ ਜੀ, ਇੱਕ ਬਰਾਬਰ ਆ।
ਘਰ ਘਰ ਵਾਲਾ ਸਵਾਦ, ਮਤਲਬ ਘਰ ਦਾ ਸਵਾਦ ਵਧੀਆ ਕਿਉਂ ਹੁੰਦਾ?
ਹਾਂ ਬਿਲਕੁਲ ਭਾਅ ਜੀ।
ਕਿਉਂਕਿ ਉਹ 'ਚ ਜ਼ਿਆਦਾ ਮਸਾਲੇ ਨਹੀਂ ਹੁੰਦੇ, ਕੋਈ ਮਿਲਾਵਟ ਵਾਲੀ ਚੀਜ਼ ਨਹੀਂ ਹੁੰਦੀ।
ਹਾਂ ਹਾਂ, ਨਹੀਂ ਹੈ ਨਹੀਂ, ਪਤਾ ਕੀ ਹੈ, ਹੁਣ ਮੈਂ ਇੱਥੇ ਖਾਣ ਆਉਂਦਾ ਵਾਂ, ਇੱਕ ਦਿਨ, ਦੋ ਦਿਨ, ਤਿੰਨ ਦਿਨ ਖਾ ਲਵਾਂ, ਮੁੜ ਕੇ ਫਿਰ ਮੈਂ ਵੀ ਅੱਕ ਜਾਣਾ ਹੈ ਨਾ, ਉਹ ਹਿਸਾਬ ਇੱਥੇ ਹੈ ਨਹੀਂ।
ਪਿਓਰ ਹੈ।
ਮੈਂ ਰੈਗੂਲਰ ਖਾ ਰਿਹਾ, ਕੋਈ ਅੱਕਣ ਵਾਲਾ ਹਿਸਾਬ ਹੀ ਹੈ ਨਹੀਂ, ਪੂਰੀ ਪਿਓਰ ਚੀਜ਼ ਆ ਭਾਜੀ।
ਮਤਲਬ ਜਿੱਦਾਂ ਤੁਹਾਡੀਆਂ ਟਾਈਲਾਂ ਨਾਲ ਘਰ ਚਮਕ ਜਾਂਦਾ, ਇਦਾਂ ਹੀ ਇਹਨਾਂ ਦੀ ਤੰ- ਤੰਦੂਰੀ ਅੱਡੇ ਆ ਕੇ ਇਹਨਾਂ ਦਾ ਖਾਣਾ ਖਾ ਕੇ ਪੇਟ ਫਿਰ ਬਾਅਦ ਚ ਗੜਬੜ ਤਾਂ ਨਹੀਂ ਕਰਦਾ?
ਹਾਂਜੀ। ਹਾਂਜੀ। ਭਾਜੀ ਕੋਈ ਗੜਬੜ ਨਹੀਂ ਹੈਗੀ ਜੀ, ਬਹੁਤ ਵਧੀਆ।
ਪੇਟ ਵੀ ਖੁਸ਼ ਹੋ ਜਾਂਦਾ।
ਹਾਂ, ਇਹ ਲਾ ਲਓ ਵੀ ਜਿੱਦਾਂ ਆਪਾਂ ਲਿਮਕਾ ਪੀ ਦੀ, ਉੱਦਾਂ ਹੀ ਅਸੀਂ ਆਹ ਖਾ ਲਈ ਦੀ ਭਾਜੀ ਮਲਾਈ ਚਾਂਪ।
ਚਲੋ ਬਾਕੀਆਂ ਨੂੰ ਫਿਰ ਕੀ ਕਹੋਗੇ?
ਭਾਜੀ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਵਾਰ ਜ਼ਰੂਰ ਇੱਥੇ ਆਓ ਜੀ।
ਮੌਕਾ ਦਿਓ।
ਹਾਂ, ਕਿਉਂ ਮੇਰੇ ਕਿਹੜੇ ਰਿਸ਼ਤੇਦਾਰ, ਆਪਾਂ ਰੋਜ਼ ਖਾਣ ਆਉਂਦੇ ਹਾਂ ਭਾਜੀ, ਵਧੀਆ ਲੱਗਿਆ, ਆਪਾਂ ਗਾਹਾਂ ਨੂੰ ਲੋਕਾਂ ਨੂੰ ਵੀ ਕਹਿੰਦੇ ਆਓ ਇੱਕ ਵਾਰ ਆ ਕੇ ਖਾ ਕੇ ਦੇਖੋ ਭਾਜੀ।
ਚਲੋ ਬਹੁਤ ਸ਼ੁਕਰੀਆ ਬਈ ਕੇਸ਼ਵ, ਕਮਾਲ ਕੀਤੀ ਪਈ ਆ।
ਬਿਲਕੁਲ ਭਾਜੀ।
ਬੜੀ ਦੂਰੋਂ ਦੂਰੋਂ ਮੈਂ ਦੇਖ ਰਿਹਾ ਕਿ ਇੱਥੇ ਕਸਟਮਰ ਆ ਰਹੇ ਆ, ਦੁਪਹਿਰੇ pizza ਖਾਣ ਆ ਰਹੇ ਆ, chaap ਖਾਣ ਆ ਰਹੇ ਆ ਤੇ ਬੈਂਕ ਤੋਂ ਛੁੱਟੀ ਲੈ ਕੇ ਦੁਪਹਿਰੇ ਲੋਕ ਲੰਚ ਕਰਨ ਆ ਰਹੇ ਆ। ਕਮਾਲ ਕੀਤੀ ਪਈ।
ਉਹ ਸੂਰੀ ਸਾਹਿਬ, ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਵੀ ਖਾਣਾ ਖਿਲਾਈਏ, ਰਿਵਿਊ ਤਾਂ ਤੁਸੀਂ ਬਹੁਤ ਲੈ ਲਏ।
ਹੂੰ ਹਾਂ, ਇਹ ਗੱਲ ਤਾਂ ਸਹੀ ਹੈ ਕਿ ਰਿਵਿਊ ਬਹੁਤ ਲੈ ਰਹੇ, ਹੁਣ ਭੁੱਖ ਵੀ ਲੱਗ ਰਹੀ ਇੰਨੇ ਜਣਿਆਂ ਨੂੰ ਖਾਣਾ ਖਾਂਦੇ ਦੇਖ ਕੇ।
ਚਲੋ ਹੁਣ ਤੁਹਾਡਾ ਖਾਣਾ ਲਵਾਈਏ।
ਹਾਂ, ਇਹ ਨਹੀਂ ਖਾਣਾ, ਪਹਿਲਾਂ ਸਾਨੂੰ ਕੋਈ Offer ਦੇਣੀ ਪੈਣੀ ਜਿਹੜੀ ਸਾਡੇ ਭੈਣ ਭਰਾ ਘਰ ਬਹਿ ਕੇ ਦੇਖ ਰਹੇ ਆ, ਜਿਨ੍ਹਾਂ ਨੇ ਮਨ ਬਣਾ ਲਿਆ ਤੰਦੂਰੀ ਅੱਡੇ ਜਾਣਾ, they need an offer.
Offer
Offer ਚਾਹੀਦੀ ਕੋਈ।
Offer ਚਲੋ ਤੁਹਾਡੇ ਕਹਿਣ ਤੇ ਦੇ ਦਿੰਦੇ ਆ ਫਿਰ, ਜਿਹੜੇ ਤੁਹਾਡੇ ਵੀਡੀਓ ਸ਼ੇਅਰ ਕਰਕੇ ਆਊਗਾ, ਦੋ ਚਾਂਪ ਨਾਲ ਇੱਕ ਚਾਂਪ ਫ੍ਰੀ ਆ।
ਦੋ ਹਾਂ, ਦੋ ਚਾਂਪਸ ਨਾਲ ਇੱਕ ਚਾਂਪ ਫ੍ਰੀ।
ਹਾਂਜੀ, ਪੰਦਰਾਂ ਤਰੀਕ ਤੱਕ।
ਓਕੇ, ਹੋਰ ਪੰਦਰਾਂ ਬਹੁਤ, ਇੱਕੀ ਤਰੀਕ ਦੀ ਦੀਵਾਲੀ ਹੈ ਨਾ, ਬਹੁਤ ਦੂਰ ਹੈ ਯਾਰ, ਥੋੜਾ ਨੇੜੇ ਕਰੋ ਇਹਨੂੰ।
ਹਾਂਜੀ, ਚਲੋ ਫਿਰ ਦੋ ਦਿਨ ਪਹਿਲਾਂ ਬੰਦਾ, ਦੀਵਾਲੀ 'ਤੇ ਰਸ਼ ਬਹੁਤ ਹੁੰਦਾ ਸਾਡੇ ਕੋਲ, ਉਹ ਤੋਂ ਦੋ ਦਿਨ ਪਹਿਲਾਂ ਬਸ ਉਹ ਤੋਂ।
ਹੂੰ ਮਤਲਬ ਇੱਕੀ ਦੀ ਦੀਵਾਲੀ, ਅਠਾਰਾਂ ਉੱਨੀ ਤੱਕ ਤੁਸੀਂ ਇਹ Offer ਚਲਾਉਂਗੇ।
ਹਾਂਜੀ, ਉੱਨੀ ਤੱਕ ਚਲਾ ਦੇਵਾਂਗੇ।
ਬਈ ਦੋ ਚਾਂਪ ਨਾਲ ਇੱਕ ਚਾਂਪ ਫ੍ਰੀ ਦੇ ਦਿੱਤੀ, ਇਹ ਬੈਨੀਫਿਟ ਤਾਂ ਹੋ ਗਿਆ, ਪਰ ਇੱਕ Offer ਹੋਰ ਚਾਹੀਦੀ ਆ।
ਬਸ ਕਰੋ।
ਨਹੀਂ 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 ਚਾਹੀਦੀ, ਨਹੀਂ ਤਾਂ ਆਪਾਂ ਵੀਡੀਓ ਬੰਦ ਕਰ ਦੇਣੀ ਹੁਣੀ।
ਚਲੋ ਫਿਰ ਇੱਦਾਂ ਕਰਦੇ ਹਾਂ, ਪੰਜ ਸੌ ਦਾ ਮਿਨੀਮਮ ਔਡਰ ਹੋਵੇ, ਜਾਂ ਅਫਗਾਨੀ ਤੰਦੂਰੀ ਮੋਮੋਸ ਦੇ ਦੇਵਾਂਗੇ, ਜਾਂ ਦੇ ਦੇਵਾਂਗੇ ਹਨੀ ਚਿੱਲੀ ਪੋਟੈਟੋ ਜਾਂ ਚਿੱਲੀ ਪੋਟੈਟੋ, ਤਿੰਨਾਂ ਚੀਜ਼ਾਂ 'ਚੋਂ ਇੱਕ ਚੀਜ਼ ਦੇ ਦੇਵਾਂਗੇ।
ਹੂੰ ਓਕੇ ਓਕੇ। ਤੇ ਜੇ ਕੋਈ ਘਰ ਆਰਡਰ ਜੇ ਕੋਈ ਘਰ ਆਰਡਰ ਕਰਕੇ ਮੰਗਾਉਂਦਾ, ਘਰ ਵੀ ਪਹੁੰਚਾ ਦੋਗੇ?
ਹਾਂਜੀ,
ਉਹ ਬੱਲੇ ਸ਼ੇਰਾ, ਕਮਾਲ ਕੀਤੀ ਆ। ਹੁਣ ਸਾਡੀ ਸੇਜ ਸਜਾ ਦਿਓ, ਮੈਂ ਵੀ ਸੱਚਾ ਰਿਵਿਊ ਕਰਨ ਲਈ ਤਿਆਰ ਹਾਂ ਬਾਜੀ ਇਹ।
ਲੱਕੀ ਸਮਝੋ।
ਓਕੇ ਜੀ, ਸਾਡਾ ਆਰਡਰ ਵੀ ਆ ਗਿਆ ਔਰ ਕੇਸ਼ਵ ਨੇ ਸਾਡੇ ਲਈ ਤਿੰਨ ਚੀਜ਼ਾਂ ਭੇਜੀਆਂ, ਪਨੀਰ ਟਿੱਕਾ, ਮਸਾਲਾ ਚਾਂਪ ਤੇ ਮਲਾਈ ਚਾਂਪ। ਦੇਖਣ ਨੂੰ ਰੰਗਤ ਬਹੁਤ ਸੋਹਣੀ ਹੈ, ਪਰ ਖਾ ਕੇ ਦੱਸਦੇ ਹੈ ਕਿਹੋ ਜਿਹਾ। ਦੇਖ ਕੇ ਤਾਂ ਮੂਡ ਜਿਹੜਾ ਆ ਉਹ ਗੁੱਡ ਹੋ ਗਿਆ, ਹਨਾ?
ਜੀ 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 ਬਿਲਕੁਲ ਜੀ।
ਤਾਂ ਹੁਣ ਦੇਖਦੇ ਹਾਂ ਗਿਟਾਰ ਦੀ ਬੀਟ ਵੱਜਦੀ ਕਿ ਨਹੀਂ ਵੱਜਦੀ। ਲਓ ਜੀ, ਸੈਲਫ ਸਰਵਿਸ ਹੈ ਬਈ। ਪਹਿਲਾਂ ਤਾਂ ਪਨੀਰ ਟਿੱਕਾ ਲੈਂਦੇ ਆ। ਜੂਸੀ ਤਾਂ ਹੈ ਥੋੜਾ ਜਿਹਾ, ਪਰ ਅਲਟੀਮੇਟ ਹੈ। ਟੇਸਟ ਜਿਹੜਾ ਇਹਦਾ ਅਲਟੀਮੇਟ ਹੈ ਔਰ ਨੈਟਫਲਿਕਸ ਦੀ ਤਰ੍ਹਾਂ, ਜਿਵੇਂ ਮੈਂ ਪਹਿਲਾਂ ਕਿਹਾ, ਨੈਟਫਲਿਕਸ ਦੇ ਵੈਬ ਸੀਰੀਜ਼ ਦੀ ਤਰ੍ਹਾਂ ਕਿ ਅਗਲੀ ਬਾਈਟ ਛੇਤੀ ਛੇਤੀ ਆ ਜਾਵੇ। ਹੂੰ ਵੈਰੀ ਸਮੂਥ, ਜੂਸੀ ਹੈ। ਸੋ ਅਗਲੇ ਆ ਜੀ ਮਲਾਈ ਚਾਪ। ਮਲਾਈ ਚਾਪ ਮੇਰੀ ਫੇਵਰਟ ਹੈ ਔਰ ਇਹ ਵੀ ਸਮੂਥ ਹੋਣੀ ਚਾਹੀਦੀ ਹੈ। ਦੇਖਣ ਨੂੰ ਬਹੁਤ ਜੂਸੀ ਲੱਗ ਰਹੀ ਹੈ। ਸਭ ਲੈ ਲਓ। ਹੂੰ ਡਿਲੀਸ਼ੀਅਸ, ਬਹੁਤ ਹੀ ਅੱਛੀ, ਬਹੁਤ ਜੂਸੀ ਹੈ ਔਰ ਜ਼ੁਬਾਨ ਨੂੰ ਟੱਚ ਕਰਦੇ ਹੀ ਟੇਸਟ ਆਉਂਦਾ। ਇੱਕ ਵਾਰੀ ਟਰਾਈ ਜ਼ਰੂਰ ਕਰਨੀ ਚਾਹੀਦੀ ਹੈ। ਹੂੰ ਵੈਰੀ ਜੂਸੀ, ਕਿਉਂ
ਹੂੰ ਸੌਫਟ ਨਾਲੇ ਇਸ ਸਭ।
ਸੌਫਟ ਹੈ।
ਹੂੰ
ਯੈਸ ਜੀ। ਰਕੇਸ਼, ਤੁਸੀਂ ਮਸਾਲਾ ਚੈਂਪ ਟੇਸਟ ਕੀਤੀ ਆ, ਕਿਹੋ ਜਿਹੀ ਲੱਗੀ?
No doubt awesome.
Awesome, ਵਧੀਆ ਹੋ ਗਿਆ ਮੌਸਮ ਅੱਜ।
Awesome. ਬਿਲਕੁਲ ਬਿਲਕੁਲ। ਇਹ ਖਾ ਕੇ ਮੌਸਮ ਵੀ ਵਧੀਆ ਲੱਗਣ ਲੱਗ ਪਿਆ।
ਅੱਛਾ, ਨਵੇਂ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਤੁਸੀਂ ਇਹ ਮਸਾਲਾ ਚੈਂਪ ਟਰਾਈ ਕੀਤੀ ਆ, ਇਹਨਾਂ ਦੇ ਵਿੱਚ ਕੀ ਵੱਖਰਾ ਲੱਗਿਆ?
ਜੀ। ਇਹ ਇੱਦਾਂ ਲੱਗਦੀ ਜਿੱਦਾਂ ਫਰੈਸ਼ ਬਣੀ ਹੁੰਦੀ ਆ, ਠੀਕ ਹੈ ਨਾ?
ਹੂੰ
ਕਰੰਚੀ ਵੀ ਬਿਲਕੁਲ ਐਕੂਰੇਟ ਆ, ਜੂਸੀ ਕਰੰਚੀ ਵੀ ਆ ਅਤੇ ਟੇਸਟ ਵੀ ਮਤਲਬ ਬਹੁਤ ਘੈਂਟ ਆ।
ਜੂ ਜੂਸੀ ਵੀ ਹੈ, ਕਰੰਚੀ ਵੀ ਹੈ। ਹੂੰ ਤੇ ਹੁਣ ਸਾਰੀ ਖਾ ਲੈਣੀ ਕਿ ਕੁਝ ਘਰ ਵੀ ਲੈ ਕੇ ਜਾਣੀ ਹੈ?
ਨਹੀਂ, ਇਹ ਇਹ ਖਾ ਕੇ ਦੁਬਾਰਾ ਪੈਕ ਕਰਕੇ ਘਰ ਲੈ ਕੇ ਜਾਵਾਂਗੇ।
ਦੂਜੀ ਘਰ ਲੈ ਕੇ ਜਾਵਾਂਗੇ, ਠੀਕ ਹੈ। ਜਿਹੜੇ ਪਹਿਲਾਂ ਆਪਾਂ ਸਟਾਰਟਰ ਖਾਦੇ ਆ, ਸੱਚੀ ਉਹ ਫਿੰਗਰ ਲਿਕਿੰਗ ਸੀ, ਬਹੁਤ ਆਨੰਦ ਆਇਆ ਔਰ ਮੂਡ ਜਿਹੜਾ ਬਟਰ ਨਾਨ ਦੀ ਤਰ੍ਹਾਂ ਸੌਫਟ ਸੌਫਟ ਜਿਹਾ ਹੋ ਗਿਆ। ਤਾਂ ਹੁਣ ਇਹਨਾਂ ਨੇ ਜੋ ਆ ਲੈ ਕੇ ਆਉਂਦਾ, ਜੋ ਸਾਨੂੰ ਇੱਥੇ ਪੇਸ਼ ਕੀਤਾ, ਇਹ ਬਹੁਤ ਸੈਂਸੇਸ਼ਨਲ ਹੈ ਔਰ ਟੈਕਸਚਰ ਜਿਹੜਾ ਟੋਟਲੀ ਫੋਕਸ ਲੱਗਦਾ। ਤੁਸੀਂ ਕੁਆਂਟੀਟੀ ਦੇਖੋ, ਪਹਿਲਾਂ ਤਾਂ ਸੈਲਡ ਦੀ ਗੱਲ ਕਰਦੇ ਹਾਂ, ਬਹੁਤ ਅੱਛੇ ਤਰੀਕੇ ਇਹਨਾਂ ਨੇ ਪ੍ਰੈਜ਼ੈਂਟ ਕੀਤੀ ਹੈ ਔਰ ਨਾਲ ਦੀ ਨਾਲ ਇੱਧਰ ਕੜਾਈ ਪਨੀਰ ਦਿਖਾਈ ਜਰਾ ਵੀਰੇ, ਇਹਦੇ ਤੇ ਵੀ ਮੱਖਣੀ ਦੀ ਭਰਮਾਰ ਦੇਖੋ ਔਰ ਨਾਲ ਪਨੀਰ ਹੀ ਪਨੀਰ ਹੈ। ਆਮੂਮਨ ਅਸੀਂ ਦੇਖਦੇ ਆ ਕਿ ਤਰੀ ਜ਼ਿਆਦਾ ਤੈਰਦੀ ਹੁੰਦੀ ਹੈ, ਤਰੀ ਚੋਂ ਪਨੀਰ ਲੱਭਣਾ ਪੈਂਦਾ, ਇਹਦੇ ਵਿੱਚ ਤਰੀ ਲੱਭਣੀ ਪੈਣੀ ਹੈ।
ਜੀ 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 ਇਹ ਸਹੀ ਗੱਲ ਹੈ।
ਇਹਦੇ ਇੱਧਰਲੀ ਗੱਲ ਕਰੀਏ, ਆਈ ਜਰਾ ਦਾਲ ਦਿਖਾਈ, ਤਾਂ ਦਾਲ 'ਚ ਵੀ ਤੁਸੀਂ ਦੇਖੋ ਐਕਚੁਅਲ 'ਚ ਮੱਖਣੀ ਹੈ ਔਰ ਦਾਲ ਦੀ ਜਿਹੜੀ ਲੁੱਕ ਹੈ, ਕਹਿੰਦਾ ਨਛੱਤਰ, ਆਹ ਦੇਖੋ ਲੈ, ਅੰਦਰ ਤੁਸੀਂ ਕੜਛੀ ਵੀ ਮਾਰਦੇ ਆ ਤਾਂ ਵੀ ਮੱਖਣੀ ਸਾਹਮਣੇ ਆਉਂਦੀ ਔਰ ਰੰਗਤ ਦੇਖ ਹੈ ਨਾ ਕਿੰਨੀ ਨਾ ਜ਼ਿਆਦਾ ਭਾਰੀ ਨਾ ਹਲਕੀ, ਘੈਂਟ ਲੱਗਦੀ ਮੈਨੂੰ। ਹੁਣ ਆਪਾਂ ਖਾਈਏ ਤੇ ਫਿਰ ਦੱਸੀਏ, ਕਿਉਂਕਿ ਐਕਸੈਪਸ਼ਨਲ ਹੈ, ਰਿਵਿਊ ਵੀ ਆਪਾਂ ਸੱਚਾ ਕਰਨਾ, ਠੀਕ ਹੈ, ਰਿਵਿਊ ਆਪਾਂ ਸੱਚਾ ਕਰਨਾ।
ਬਿਲਕੁਲ ਖਾਈਏ ਜੀ। ਸੱਚਾ ਹੀ
ਚਲੋ ਜੀ ਕਰੀਏ ਸ਼ੁਰੂ, ਹੁਣ ਰਹਿ ਨਹੀਂ ਹੁੰਦਾ ਪਿਆ, ਹੁਣ ਦਿਲ 'ਚ ਗਿਟਾਰ ਵੱਜਦੀ। ਲਓ ਸਾਥੀ, ਹੁਣ ਅਸੀਂ ਤੁਹਾਨੂੰ ਜੋ ਮੇਨ ਕੋਰਸ ਉਹਦਾ ਰਿਵਿਊ ਕਰਕੇ ਦੱਸਾਂਗੇ। ਹਾਲਾਂਕਿ ਮੈਨੂੰ ਪਤਾ ਮੇਰੇ ਬਹੁਤ ਭਰਾਵਾਂ ਭੈਣਾਂ ਨੇ ਕਹਿਣਾ ਤੇਰੀ ਤਾਂ ਮੌਜ ਹੈ, ਪਰ ਸਾਡੀ ਮੌਜ ਰੋਜ਼ ਹੈ ਜੀ। ਹੂੰ ਰੀਅਲੀ ਸੈਂਸੇਸ਼ਨਲ ਔਰ ਟੈਂਗੀ ਹੈ ਥੋੜੀ ਦਾਲ, ਥੋੜੀ ਟੈਂਗੀ ਹੈ। ਔਰ ਜੇ ਪਨੀਰ ਦੀ ਗੱਲ ਕਰੀਏ, ਪਨੀਰ ਦੇ ਪੀਸਸ ਵੀ ਬਹੁਤ ਵੱਡੇ ਆ, ਹਨਾ। ਮੈਂ ਰਕੇਸ਼ ਨੂੰ ਕਿਹਾ ਕਿ ਕੀ ਖਾਊਂਗਾ, ਕਹਿੰਦਾ ਪਹਿਲਾਂ ਪਨੀਰ ਹੀ ਆਉਣ ਦੋ। ਮੈਂ ਕਿਹਾ ਮਹਿੰਗੀ ਚੀਜ਼ ਨੂੰ ਪੈਣਾ। ਤਾਂ ਤੁਸੀਂ ਪਨੀਰ ਦੇ ਸਾਈਜ਼ ਦੇਖੋ, ਪਨੀਰ ਦਾ ਜੋ ਇਹ ਦੇ ਰਹੇ ਆ ਕੜਾਈ ਪਨੀਰ ਦੇ ਅੰਦਰ, ਤਾਂ ਸਾਈਜ਼ ਬਹੁਤ ਅੱਛਾ ਹੈ। ਔਰ ਨਾਲ ਦੀ ਨਾਲ ਤਰੀ ਨੂੰ ਟੱਚ ਕਰਕੇ ਦੇਖਦੇ ਹਾਂ, ਮੈਗਨੀਫੀਸ਼ੈਂਟ, ਕਮਾਲ ਹੈ। ਐਵਰੀ ਬਾਈਟ ਤੁਸੀਂ ਇਹ ਫੀਲ ਕਰੋਗੇ ਕਿ ਹੋਮਮੇਡ ਫਰੈਸ਼ ਹੈ ਨਾ, ਤਰੋ ਤਾਜ਼ਾ।
ਬਿਲਕੁਲ।
ਮਾਰਵਲਸ। ਮੇਰੇ ਵੱਲੋਂ ਸੌ ਚੋਂ ਸੌ। ਤੇਰੇ ਵੱਲੋਂ ਕਿੰਨੇ?
ਸੌ ਚੋਂ ਸੌ।
ਤੇਰੇ ਵੱਲੋਂ ਸੌ ਚੋਂ ਸੌ। ਅੱਛਾ, ਲੱਛਾ ਪਰਾਂਠਾ ਕਿਹੋ ਜਿਹਾ ਲੱਗਿਆ?
ਹੂੰ, ਅੱਛੇ ਬਣਾਉਣ ਦੀ ਕੁਆਲਿਟੀ ਬਹੁਤ ਵਧੀਆ ਟੇਸਟ।
ਲੱਛਾ ਬਹੁਤ ਹੀ ਅੱਛਾ ਹੈ, ਲੱਛਾ ਬਹੁਤ ਹੀ ਅੱਛਾ।
ਹੂੰ।
ਤੁਸੀਂ ਕਹੋਗੇ ਹੈ ਅੱਛਾ।
ਉਹ ਹੂੰ ਇਹ ਨਾ ਹਾਰਡਨੈਸ ਨਹੀਂ ਇਹਦੇ 'ਚ, ਦੇਖੋ ਕਿੰਨਾ ਸੌਫਟ ਹੈ, ਮਤਲਬ ਅੱਛੀ ਤਰ੍ਹਾਂ ਚਬਾ ਹੋ ਰਿਹਾ।
ਹੂੰ ਹੂੰ ਮਤਲਬ ਚਿਊ ਕਰਨਾ ਈਜ਼ੀ ਹੈ, ਆਪਣੀ ਲੜਾਈ ਨਹੀਂ ਹੋ ਰਹੀ ਜੀਭ ਦੀ।
ਜੀ। ਬਿਲਕੁਲ।
ਜਿਹੜਾ ਥੋੜ੍ਹੇ ਦਿਨ ਪਹਿਲਾਂ ਆਪਾਂ ਬਲਾਚੌਰ ਇੱਕ ਖਾਧਾ ਪਰੌਂਠਾ, ਬਟਰ ਨਾਨ ਸੌਰੀ, ਉਹਦੇ 'ਚ ਲੜਾਈ ਹੋ ਰਹੀ ਸੀ ਸਾਡੀ।
ਸਹੀ ਗੱਲ ਹੈ। ਹਾਰਡ ਸੀ ਨਾ ਕਾਫੀ ਉਹ।
ਇਹ ਬਹੁਤ ਸੌਫਟ ਹੈ, ਬਹੁਤ ਹੀ ਜ਼ਿਆਦਾ ਸੌਫਟ ਹੈ ਔਰ ਕ੍ਰਿਸਪੀ ਵੀ ਹੈ, ਕਰੰਚੀ I would say. ਬਹੁਤ ਅੱਛਾ ਹੈ। ਤੁਸੀਂ ਆਓਗੇ, ਟੇਸਟ ਕਰੋਗੇ, ਦੁਆਵਾਂ ਦਓਗੇ ਕਿ ਯਾਰ ਸਾਨੂੰ ਸਹੀ ਜਗ੍ਹਾ ਭੇਜਿਆ। ਵੇ ਜਿਹੜੇ ਰੈਗੂਲਰ ਆਉਂਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਹਾਲੇ ਤੱਕ ਨਹੀਂ ਆਏ, ਆਹ ਦੇਖ ਕੇ ਵੈਸੇ ਹੀ ਮੂੰਹ 'ਚ ਪਾਣੀ ਆ ਗਿਆ ਉਹਨਾਂ ਨੂੰ।
ਬਿਲਕੁਲ।
ਤੁਸੀਂ ਆਓਗੇ, ਤੁਹਾਨੂੰ ਰਿਜ਼ਲਟ ਵੀ ਅੱਛਾ ਮਿਲੇਗਾ। ਤਾਂ ਸਾਥੀਓ ਨੇ ਸਾਨੂੰ ਮੌਕਟੇਲ ਵੀ ਸਰਵ ਕੀਤੇ ਆ ਜੋ ਸੱਚੀ ਲਾਜਵਾਬ ਨੇ। ਇਧਰਲੇ ਪਾਸੇ ਤੁਸੀਂ ਦੇਖੋ ਕਿ ਗ੍ਰੀਨ ਐਪਲ ਸਰਵ ਕੀਤਾ ਹੈ, ਮੈਂਗੋ, ਔਰ ਮੈਨੂੰ ਇਹਨਾਂ ਨੇ ਸਪੈਸ਼ਲੀ ਵਰਜਨ ਫਲੇਵਰ ਦਿੱਤਾ ਕਿਉਂਕਿ ਇਹਨਾਂ ਨੂੰ ਪਤਾ ਕਿ ਹਾਲੇ ਤੱਕ ਸਲਮਾਨ ਖਾਨ ਦੀ ਤਰ੍ਹਾਂ ਮੈਂ ਵਰਜਨ ਹਾਂ। ਔਰ ਸੱਚੀ ਸੱਚੀ ਬਹੁਤ ਸਵਾਦ ਹੈ, ਛੱਡਣ ਨੂੰ ਜੀ ਨਹੀਂ ਕਰਦਾ, ਬਾਰ-ਬਾਰ ਸਿਪ ਲੈਣ ਨੂੰ ਜੀ ਕਰਦਾ। ਔਰ ਲੱਛਾ ਪਰੌਂਠਾ, ਦਾਲ ਐਂਡ ਪਨੀਰ ਰੀਅਲੀ ਫਿੰਗਰ ਲਿਕਿੰਗ ਹੈ। ਤੁਸੀਂ ਆਓਗੇ, you will definitely enjoy it. ਤਾਂ ਸਾਥੀਓ, ਹੁਣ ਵੀਡੀਓ ਨੂੰ ਅਸੀਂ ਰੈਪ ਅਪ ਕਰਨ ਲੱਗੇ, ਲੇਕਿਨ ਉਸ ਤੋਂ ਪਹਿਲਾਂ ਆਹ ਨਿਊ tandoori adda ਦੀ ਟੀਮ ਹੈ ਜੋ ਤੁਹਾਡੇ ਤੱਕ ਕੁਇਕ ਟੇਬਲ ਸਰਵਿਸ ਪਹੁੰਚਾਉਂਦੀ ਹੈ ਔਰ ਤੁਸੀਂ ਦੇਖੋ ਕਿ ਪ੍ਰੋਪਰ ਯੂਨੀਫਾਰਮ 'ਚ ਨੇ। ਇਹ ਪੂਰੀ ਕੋਸ਼ਿਸ਼ ਕਰਦੇ ਆ ਤਾਂ ਜੋ ਤੁਹਾਡਾ ਜਿਹੜਾ ਤੰਦੂਰੀ ਅੱਡੇ ਦਾ ਐਕਸਪੀਰੀਅੰਸ ਹੈ ਉਹ ਸ਼ਾਨਦਾਰ ਹੋਵੇ। ਤਾਂ ਸਾਥੀਓ, ਤੁਸੀਂ ਅੱਜ ਦੀ ਪੂਰੀ ਵੀਡੀਓ ਦੇਖੀ tandoori adda ਦੀ, ਮੈਨੂੰ ਪਤਾ ਮੂੰਹ 'ਚ ਪਾਣੀ ਤਾਂ ਆ ਗਿਆ, ਦਿਲ ਕਰਦਾ ਤੁਹਾਡਾ ਇੱਥੇ ਆਉਣ ਨੂੰ। ਤੁਹਾਨੂੰ ਪਤਾ ਕਿ ਨਵਾਂਸ਼ਹਿਰ ਰਾਹੋਂ ਰੋਡ ਤੇ ਹੈ ਜੀ ਤੁਹਾਡਾ ਫੇਵਰੇਟ ਅੱਡਾ ਜਿਸ ਦਾ ਨਾਮ ਹੈ tandoori adda. ਤਿੰਨ ਸੈਕਸ਼ਨਸ ਦੇ ਅੰਦਰ ਇਹਨਾਂ ਨੇ ਰੈਸਟੋਰੈਂਟ ਨੂੰ ਡਿਵਾਈਡ ਕੀਤਾ ਹੋਇਆ। ਫਰੰਟ ਤੇ ਜਿਹੜਾ ਸੈਕਸ਼ਨ ਹੈ ਉੱਥੇ ਯੂਥ ਆ ਕੇ ਬਹਿੰਦਾ ਹੈ। ਸੈਕੰਡ ਜਿਹੜੀ ਸਪੇਸ ਹੈ ਉੱਥੇ ਫੈਮਿਲੀ ਨਾਲ ਤੁਸੀਂ ਆ ਕੇ food ਨੂੰ ਇੰਜੋਏ ਕਰ ਸਕਦੇ ਹੋ। ਆਹ ਤੀਜੀ ਜਗ੍ਹਾ ਜਿੱਥੇ ਆ ਕੇ ਤੁਸੀਂ ਫਨ ਕਰਨਾ। ਤਾਂ ਆਓ, ਮਜ਼ੇਦਾਰ ਖਾਣਾ ਖਾਓ, ਮਜ਼ੇ ਨਾਲ ਇੰਜੋਏ ਕਰੋ ਤੇ ਇੱਥੇ ਆ ਕੇ ਯਾਦਾਂ ਬਣਾਓ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਤੇ ਜਿਹੜੀ ਇਹਨਾਂ ਨੇ Offer ਦਿੱਤੀ ਹੈ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਉਸ ਨੂੰ ਗ੍ਰੈਬ ਕਰ ਲੈਣਾ। ਪੰਜ ਸੌ ਦੇ ਜਦੋਂ ਤੁਸੀਂ ਪਰਚੇਜ਼ ਕਰੋਗੇ, ਕੋਈ ਚੀਜ਼ ਆਰਡਰ ਕਰਕੇ ਘਰ ਮੰਗਾਓਗੇ, ਜਿੱਥੇ ਖਾਓਗੇ, ਉਹਦੇ ਨਾਲ ਵੀ ਬੈਨੀਫਿਟ ਹੈ, ਦੋ ਚਾਂਪਸ ਨਾਲ ਇੱਕ chaap ਫ੍ਰੀ ਹੈ। ਤੇ ਜਲਦੀ ਜਲਦੀ ਆਰਡਰ ਕਰੋ ਨਾ, ਤੁਹਾਡੇ ਮੂੰਹ 'ਚ ਪਾਣੀ ਆਇਆ ਹੋਇਆ, ਮੈਨੂੰ ਪਤਾ ਤੁਸੀਂ ਆਰਡਰ ਕਰਨ ਲੱਗੇ ਹੋ। ਕਮੈਂਟ ਵੀ ਜ਼ਰੂਰ ਕਰਨਾ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਜੇ ਇੱਥੋਂ ਦੇ ਰੈਗੂਲਰ ਕਸਟਮਰ ਹੋ ਤੁਹਾਨੂੰ food ਕਿਹੋ ਜਿਹਾ ਲੱਗਦਾ, ਤਾਂ ਜੋ ਵਾਕਿਆ ਨੂੰ ਤੁਹਾਡਾ ਸੱਚਾ ਰਿਵਿਊ ਮਿਲ ਸਕੇ। ਬਣੇ ਰਹਿਣਾ ਪੀ ਨਵਾਂਸ਼ਹਿਰ ਨੂੰ ਛੁੱਟ ਦੀ ਸੂਰੀ ਕੈਮਰਾ ਪਰਸਨ ਤੋਂ ਬਹੁਤ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।